ਆਪਾਂ ਤਾਂ ਹੁਣ ਅਸੀਂ ਇੱਥੇ ਘੁੰਮਣ ਡਏ, ਜਿਨ੍ਹਾਂ ਦੇ ਬਾਰਡਰਾਂ ਤੇ ਖੜੇ ਆ ਉਹਨਾਂ ਦੇ ਟੱਬਰ ਤੇ ਤਾਂ ਉਦੋਂ ਦੀ ਰੋਟੀ ਨਹੀਂ ਲੰਘਦੀ ਹੋਣੀ। ਟੀਵੀਆਂ ਤੇ ਦੇਖਣਾ ਵੀ ਅਸੀਂ ਬਦਲਾ ਲੈ ਲਿਆ, ਇਹ ਬੋਲੇ ਲਿਆ, ਵੀ ਇਨੀ ਉਹ ਥੋੜੀ ਦੇਖੇ ਕਿਹਨਾਂ ਦੇ ਮਰੇ ਆ। ਹੁਣ ਮਰਦਾ ਮੂਹਰੇ ਹਰੇਕ ਘਰ ਸਿੱਖ, ਇਹਨਾਂ ਨੂੰ ਉੱਦਾਂ ਸਿੱਖ ਦੀਦਾ ਨਹੀਂ, ਉੱਦਾਂ ਹੁਣ ਉੱਦਾਂ ਖਾਲਿਸਤਾਨੀ ਆ, ਅੱਤਵਾਦੀ ਆ, ਹੁਣ ਮੂਹਰੇ ਸਾਰੀ ਸਿੱਖ ਆ।
ਪੰਜਾਬੀਆਂ ਦੀ ਤਾਸੀਰ ਦੇ ਵਿੱਚ ਹੀ ਇਹੀ ਹੈ, ਪੰਜਾਬੀ ਤਾਂ ਆਪ ਮੂਹਰੇ ਹੋ ਹੋ ਕੁਰਬਾਨੀਆਂ ਦਿੰਦੇ ਰਹੇ ਆ।
ਹੁਣ ਵੀ ਪੰਜਾਬ ਦਾ ਹੀ ਹੋਣਾ, ਜੇ ਜੰਗ ਕੱਲ੍ਹ ਨੂੰ ਲੱਗਦੀ ਹੈ ਤਾਂ ਮੋਹਰੇ ਤਾਂ ਆਪਣੇ ਬੰਦੇ ਮਾਰੇ ਜਾਣਗੇ।
ਇੰਡੀਆ ਦਾ ਵੀ ਹਾਲ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ ਪਾਕਿਸਤਾਨ ਨਾਲੋਂ, ਕਿਉਂਕਿ ਲੜਾਈ ਤੋਂ ਬਾਅਦ ਵੀ ਟੇਬਲ ਟਾਕ ਹੀ ਹੋਈ ਹੈ।
ਜਦੋਂ ਵੀ ਕਿਤੇ ਜੰਗ ਲੱਗੀ ਆ, ਇੰਡੀਆ ਤੇ ਪਾਕਿਸਤਾਨ ਦੀ ਲੱਗੀ ਆ, ਤਾਂ ਉਹਦਾ ਜਿਹੜਾ ਫਰੰਟ ਵਾਰ ਬਣਿਆ ਉਹ ਹਮੇਸ਼ਾ ਪੰਜਾਬ ਬਣਿਆ।
ਮੈਂ ਵੈਸੇ ਦੇਖ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕੀ ਵਾਰ ਨੂੰ ਇੰਨਾ ਸੀਰੀਅਸ ਲੈ ਨਹੀਂ ਰਹੇ, ਮੀਮਸ ਬਣ ਰਹੇ ਹੈ, ਉਹਨਾਂ ਜੋਕਸ ਕਾਫੀ ਕਰੈਕ ਹੋ ਰਹੇ ਹੈ। ਪਰ ਮੈਨੂੰ ਲੱਗਦਾ ਸਾਨੂੰ ਇਹ ਚੀਜ਼ ਨੂੰ ਨਾ ਥੋੜਾ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਜੰਗ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਇਹ ਮਤਲਬ ਇੱਕ ਜਨਰੇਸ਼ਨ ਦਾ ਇਫੈਕਟ ਪਾ ਜਾਏਗੀ ਸਾਡੇ ਤੇ।
ਵੀਰੇ ਜੰਗ ਹੋਣੀ ਚਾਹੀਦੀ ਹੈ। ਕੁਝ ਬੰਦੇ ਉਹ ਨੇ ਜਿਨ੍ਹਾਂ ਨੇ ਸੰਤਾਲੀ ਚ ਕੁੜੀਆਂ ਦੀ ਇੱਜ਼ਤਾਂ ਲੁੱਟੀਆਂ ਨੇ, ਆਪਣੀਆਂ ਧੀਆਂ ਭੈਣਾਂ ਦੀਆਂ, ਉਹਨਾਂ ਨੂੰ ਨੰਗੇ ਕਰਕੇ ਇਦਾਂ ਸੜਕਾਂ ਤੇ ਤੁਰਵਾਇਆ ਸੀਗਾ। ਤੇ ਆਪਾਂ ਘੱਟ ਜ਼ਿੰਮੇਵਾਰ ਆ, ਸਾਹਮਣੇ ਵਾਲੇ ਜ਼ਿਆਦਾ ਜ਼ਿੰਮੇਵਾਰ ਨੇ, ਕਿਉਂਕਿ ਟੈਰਰਿਜ਼ਮ ਨੂੰ ਸਪੋਰਟ ਕੌਣ ਕਰਦਾ?
ਜਿੱਥੋਂ ਤੱਕ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਬਿਨਾਂ ਕਿਸੇ ਦੀ ਗਤੀ ਨਹੀਂ ਹੈਗੀ। ਭਾਰਤ ਸਰਕਾਰ ਹੋ ਗਈ, ਹੋਰ ਵੀ ਬਾਹਰ ਦੇ ਸੈਂਟਰ ਜਿਹੜੀਆਂ ਵਰਲਡ ਲੈਵਲ ਤੇ ਨੈਸ਼ਨਲ ਲੈਵਲ ਤੇ ਸਰਕਾਰਾਂ ਨੇ।
ਨਹੀਂ ਜੰਗ ਹੋਣੀ ਚਾਹੀਦੀ, ਨੁਕਸਾਨ ਤਾਂ ਪੰਜਾਬ ਦਾ ਹੀ ਹੋਣਾ ਨਾ। ਉਧਰ ਲਹਿੰਦੇ ਪੰਜਾਬ ਦਾ ਵੀ ਨੁਕਸਾਨ ਹੋਣਾ, ਇੱਧਰ ਚੜ੍ਹਦੇ ਪੰਜਾਬ ਦਾ ਵੀ ਨੁਕਸਾਨ ਹੋਣਾ, ਨੁਕਸਾਨ ਤਾਂ ਪੰਜਾਬ ਦਾ ਹੀ ਹੋਣਾ ਨਾ।
ਭਾਜੀ ਗਲਤ ਹੀ ਆ, ਹੁਣ ਇਹ ਪ੍ਰੂਫ ਤਾਂ ਕਿਸੇ ਕੋ ਵੀ ਹੈ ਨਹੀਂ ਵੀ ਪਾਕਿਸਤਾਨ ਨੇ ਮਾਰੇ ਆ ਜਾਂ ਕਿਹਨੇ ਮਾਰੇ ਆ। ਇਹਦਾ ਹੁਣ ਪੋਲੀਟੀਸ਼ੀਅਨ ਆ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu Tv. ਅੱਜ ਅਸੀਂ ਮੋਹਾਲੀ ਜ਼ਿਲ੍ਹੇ ਵਿੱਚ ਖੜੇ ਹਾਂ ਥ੍ਰੀ ਬੀ ਟੂ ਦੇ ਵਿੱਚ, ਤੇ ਜਿਹੜੀ ਕਈ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਇੰਡੀਆ ਦੇ ਮੌਕ ਡਰਿਲ ਦੇ ਜਿਹੜੇ ਟ੍ਰਾਇਲ ਟ੍ਰਾਇਲ ਕੀਤੇ ਜਾਣਗੇ ਤੇ ਅੱਜ ਬਲੈਕ ਆਊਟ ਵੀ ਹੋਣਾ ਹੈ। ਤੇ ਅੱਜ ਮੋਹਾਲੀ ਜ਼ਿਲ੍ਹੇ ਵਿੱਚ ਖੜੇ ਹਾਂ ਤੇ ਜਿਹੜੀ ਇੰਡੀਆ ਤੇ ਪਾਕਿਸਤਾਨ ਦਾ ਸਸਪੈਂਸ ਬਣਿਆ ਹੋਇਆ ਲੜਾਈ ਦਾ ਵੀ ਲੜਾਈ ਲੱਗ ਸਕਦੀ ਹੈ, ਉਸ ਤੋਂ ਪਹਿਲਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵੀ ਕਿਵੇਂ ਬਚਣਾ ਹੈ। ਬਲੈਕ ਆਊਟ ਬਾਰੇ ਦੱਸਿਆ ਜਾਊ ਲੋਕਾਂ ਨੂੰ, ਬਲੈਕ ਆਊਟ ਕੀਤਾ ਜਾਵੇਗਾ ਪੂਰਾ ਸ਼ਹਿਰ ਸ਼ਹਿਰ ਜਿਹੜੇ ਬਲੈਕ ਆਊਟ ਕੀਤੇ ਜਾਣਗੇ ਜ਼ਿਲ੍ਹੇ ਨੇ ਜਿਹੜੇ, ਤੇ ਹੋਰ ਮੌਕ ਡਰਿਲ ਬਾਰੇ ਦੱਸਿਆ ਜਾਊਗਾ ਵੀ ਕਿੱਦਾਂ ਤੁਸੀਂ ਆਪਣੀ ਸੁਰੱਖਿਆ ਕਰਨੀ ਹੈ। ਤੇ ਹੁਣ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਏ, ਸਰਜੀਕਲ ਅਟੈਕ ਕੀਤਾ ਜਿਹੜਾ ਪਾਕਿਸਤਾਨ ਉੱਤੇ, ਲਸ਼ਕਰ ਤਾਇਬਾ ਦੇ ਟਿਕਾਣੇ ਢਾਏ ਗਏ ਨੇ ਤੇ ਹੋਰ ਵੀ ਅੱਤਵਾਦੀਆਂ ਜਿਹੜੇ ਸੱਠ ਸੱਠ ਦੇ ਕਰੀਬ ਜਿਹੜੇ ਅੱਤਵਾਦੀ ਮਾਰੇ ਗਏ ਨੇ ਤੇ ਉਧਰੋਂ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਜਿਹੜੀ ਲੜਾਈ ਲੱਗਣੀ ਚਾਹੀਦੀ ਹੈ ਕਿ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕੀ ਕਹੋਗੇ ਜੋ ਜਿਹੜਾ ਇੱਕ ਸਸਪੈਂਸ ਬਣਿਆ ਹੋਇਆ ਹੈ ਪਾਕਿਸਤਾਨ ਦੇ ਇੰਡੀਆ ਦਾ ਵੀ ਲੜਾਈ ਲੱਗਣੀ ਚਾਹੀਦੀ ਹੈ, ਕੀ ਲੱਗਦਾ ਤੁਹਾਨੂੰ ਵੀ ਲੜਾਈ ਲੱਗਣੀ ਚਾਹੀਦੀ ਹੈ ਜਾਂ ਪਿਆਰ ਨਾਲ ਇਹ ਮਸਲਾ ਹੱਲ ਕਰਨਾ ਚਾਹੀਦਾ?
ਦੇਖੋ ਜੀ, ਲੜਾਈ ਕਿਸੇ ਮਸਲੇ ਦਾ ਹੱਲ ਨਹੀਂ। ਅ, ਅਸਲ ਦੇ ਵਿੱਚ ਜਿਹੜਾ ਹੁਣ ਅਸੀਂ ਦੇਖਦੇ ਹਾਂ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਬਣਾਈ ਜਾ ਰਹੀ ਹੈ, ਅਸਲ 'ਚ ਇਹ ਇੰਡੀਆ ਪਾਕਿਸਤਾਨ ਦੀ ਲੜਾਈ ਨਹੀਂ ਹੈਗੀ।
ਮੇਰੇ ਹਿਸਾਬ ਦੇ ਨਾਲ ਇਹ ਜਿਹੜੀ ਅੱਤਵਾਦੀਆਂ ਦੀ ਤੇ ਇੰਡੀਆ ਦੀ ਲੜਾਈ ਹੋ ਸਕਦੀ ਹੈ।
ਹੂੰ
ਜਿਹੜੇ ਮੰਨ ਲਓ ਕਿਹੜੇ ਵੀ ਗਰੁੱਪ ਹੈਗੇ ਆ ਜਿਹੜੇ ਅਟੈਕ ਕਰ ਰਹੇ ਆ, ਉਹਨਾਂ ਨੂੰ ਕਰਨਾ ਚਾਹੀਦਾ। ਇਹ ਮੁਲਕਾਂ ਦੀ ਲੜਾਈ ਨਹੀਂ ਹੋਣੀ ਚਾਹੀਦੀ, ਅੱਤਵਾਦ ਦੇ ਖਿਲਾਫ ਹੋਣੀ ਚਾਹੀਦੀ ਤਾਂ ਚੰਗੀ ਗੱਲ ਹੈ।
ਇੱਕ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬ ਹੈ ਨਾ, ਉੱਥੇ ਹਮਲਾ ਕੀਤਾ ਹੈ, ਬੰਬ ਸਿੱਟਿਆ ਗਿਆ ਪਾਕਿਸਤਾਨ ਵੱਲੋਂ। ਇਹ ਨਹੀਂ ਪਤਾ ਕਿੱਧਰੋਂ ਸਿੱਟਿਆ ਗਿਆ, ਵੀ ਇੱਧਰੋਂ ਉਹਨਾਂ ਨੇ ਹਮਲਾ ਕੀਤਾ, ਉੱਧਰੋਂ ਵੀ ਹਮਲੇ ਸ਼ੁਰੂ ਹੋ ਗਏ ਨੇ।
ਠੀਕ ਹੈ, ਹਾਂ ਗਲਤ ਹੈ, ਬਿਲਕੁਲ ਗਲਤ ਹੈ, ਕਿਉਂਕਿ ਸਵੇਰੇ ਅਸੀਂ ਵੀ ਦੇਖ ਰਹੇ ਸੀ ਇੰਡੀਅਨ ਆਰਮੀ ਦੀ ਵੀ ਜਿਹੜੀ ਖਬਰ ਆਈ ਹੈ, ਉਹ ਕਹਿੰਦੇ ਅਸੀਂ ਸਿਵੀਲੀਅਨ ਨੂੰ ਨਹੀਂ ਤੰਗ ਕੀਤਾ, ਮਤਲਬ ਅਸੀਂ ਅੱਤਵਾਦੀ ਗਰੁੱਪਾਂ ਦੇ ਉੱਪਰ ਅਟੈਕ ਕੀਤਾ ਹੈ।
ਵੈਸੇ ਵੀ ਇਹ ਖਬਰ ਆ ਰਹੀ ਹੈ ਵੀ ਇੰਡੀਆ ਪਾਕਿਸਤਾਨ ਹੈ, ਜਿਹੜੇ ਲੋਕ ਵੀ ਨੇ, ਵਾਸੀ ਨੇ ਇੰਡੀਆ ਪਾਕਿਸਤਾਨ ਦੇ, ਉਹ ਤਾਂ ਸ਼ਾਂਤੀ ਚਾਹੁੰਦੇ ਨੇ, ਲੜਾਈ ਨਹੀਂ ਲੱਗਣੀ ਚਾਹੁੰਦੇ। ਇਹ ਤਾਂ ਸਰਕਾਰਾਂ ਹੀ ਜਿਹੜੀਆਂ, ਇਹ ਲੱਗਦਾ ਕਿਤੇ ਨਾ ਕਿਤੇ ਪੋਲੀਟਿਕਸ ਵੀ ਹੋ ਰਹੀ ਹੈ।
ਹੂੰ ਹੋ ਸਕਦੀ ਹੈ, ਹੋ ਸਕਦਾ, ਬਹੁਤ ਕੁਝ ਹੋ ਸਕਦਾ, ਕੀ ਕਹਿ ਸਕਦੇ।
ਨੁਕਸਾਨ ਪੰਜਾਬ ਦਾ ਵੀ ਵੀਰ ਬਹੁਤ ਹੋ ਜਾਣਾ ਨਾ, ਜਦੋਂ ਵੀ ਲੜਾਈ ਇੱਦਾਂ ਦੀ ਲੱਗਦੀ ਹੈ ਤਾਂ ਤੁਸੀਂ ਦੇਖੋ ਸੋਸ਼ਲ ਮੀਡੀਆ 'ਤੇ ਟਰੋਲਿੰਗ ਹੋਣ ਲੱਗ ਪੈਂਦੀ ਨਾ ਬਹੁਤ ਜ਼ਿਆਦਾ। ਪਰ ਅਲਟੀਮੇਟਲੀ ਜਦੋਂ ਵੀ ਇੰਡੀਆ ਅਤੇ ਪਾਕਿਸਤਾਨ ਦੀ ਲੜਾਈ ਹੋਣੀ, ਨੁਕਸਾਨ ਪੰਜਾਬ ਦਾ ਬਹੁਤ ਹੋ ਜਾਣਾ। ਅਤੇ ਇਸੇ ਕਰਕੇ ਬਾਰਡਰ ਏਰੀਏ ਦੇ ਵਿੱਚ ਤੁਸੀਂ ਦੇਖੋ ਕਈ ਪਿੰਡਾਂ 'ਚ ਸਹਿਮ ਦਾ ਮਾਹੌਲ ਵੀ ਆ, ਤੁਸੀਂ ਆਪ ਕਿਹਾ ਅਨਾਊਂਸਮੈਂਟ ਹੋਈ ਆ, ਉਹਦਾ ਨੁਕਸਾਨ ਬਹੁਤ ਹੋ ਜਾਣਾ ਪੰਜਾਬ ਦਾ। ਅਤੇ ਜੇ ਇੱਦਾਂ ਦੀ ਕੋਈ ਘਟਨਾਵਾਂ ਹੁੰਦੀਆਂ ਆ ਅੱਤਵਾਦੀਆਂ ਕਿਸੇ ਵੀ ਸਟੇਟ ਦੇ ਵਿੱਚ, ਉਹ ਹਰ ਦੇਸ਼ ਉਹਨੂੰ ਨਿੰਦਣਯੋਗ ਕਾਰਵਾਈ ਸਮਝਦਾ। ਪਰ ਇਹਦੇ ਨਾਲ ਆਮ ਲੋਕਾਂ ਨੂੰ, ਕਿਉਂਕਿ ਇੰਡੀਆ ਵੀ ਡਿਵੈਲਪਿੰਗ ਕੰਟਰੀ ਆ, ਪਾਕਿਸਤਾਨ ਵੀ ਆ, ਦੋਨੇ ਕੰਟਰੀਜ਼ ਦੇ ਵਿੱਚ ਜਿਹੜੀ ਗਰੀਬੀ ਹੈ ਉਹ ਬਹੁਤ ਜ਼ਿਆਦਾ ਹੈ। ਇੰਡੀਆ ਦਾ ਵੀ ਹਾਲ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ ਪਾਕਿਸਤਾਨ ਨਾਲ, ਕਿਉਂਕਿ ਜਿਹੜੀ ਮਿਡਲ ਕਲਾਸ ਆ ਸਭ ਤੋਂ ਥੱਲੇ, ਅੱਜ ਵੀ ਅਸੀਂ ਗਰੀਬੀ ਰੇਖਾ ਤੋਂ ਹੇਠਾਂ, ਬਹੁਤ ਅੰਕੜੇ ਵੱਡੇ ਆ ਇਹ ਦੋਨਾਂ ਦੇਸ਼ਾਂ ਦੇ। ਤਾਂ ਨੁਕਸਾਨ ਆਮ ਆਵਾਮ ਨੂੰ ਹੀ ਹੁੰਦਾ ਆ, ਅਤੇ ਇਹਦਾ ਕੋਈ ਹੋਰ ਤਰੀਕੇ ਲੱਭ ਲੈਣੇ ਚਾਹੀਦੇ ਇਸ ਮਸਲੇ ਦੇ ਹੱਲ ਕਰਨੇ, ਕਿਉਂਕਿ ਲੜਾਈ ਤੋਂ ਬਾਅਦ ਵੀ ਟੇਬਲ ਟਾਕ ਹੀ ਹੋਈ ਆ। ਜਿੰਨੀਆਂ ਆਪਾਂ ਦੇਖੋ ਵਿਸ਼ਵ ਯੁੱਧ ਹੋਏ ਆ, ਬਾਅਦ 'ਚ ਟੇਬਲ ਟਾਕ 'ਤੇ ਹੀ ਖਤਮ ਹੋਏ ਆ ਜਿੰਨੇ ਵੀ ਹੋਏ ਆ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਨੇ ਵਿਚਾਰੇ ਜਿਨ੍ਹਾਂ ਦੇ ਬਾਰਡਰ ਏਰੀਆ ਨਾਲ ਪਿੰਡ ਲੱਗਦੇ ਨੇ ਨਾ, ਉਹ ਖਾਲੀ ਵੀ ਹੋ ਰਹੇ ਨੇ, ਟਰਾਲੀਆਂ ਭਰ ਕੇ ਜਾ ਰਹੇ ਨੇ, ਕਿੰਨਾ ਕਿੰਨਾ ਔਖਾ ਲੱਗਦਾ ਉਹਨਾਂ ਨੂੰ ਆਪਣਾ ਘਰ ਛੱਡਣਾ, ਆਪਣਾ ਪਿੰਡ ਛੱਡਣਾ ਜਿੱਥੇ ਇੰਨੇ ਟਾਈਮ ਤੋਂ ਰਹਿ ਰਹੇ ਨੇ?
ਬਾਈ ਜੀ ਉਹ ਤਾਂ ਫਿਰ ਉਹ ਤੁਸੀਂ ਦੇਖੋ ਉਹ ਜਿਹੜੇ ਚੀਜ਼ਾਂ ਦੁਬਾਰਾ ਹੋ ਰਹੀਆਂ, ਉੱਨੀ ਸੌ ਸੰਤਾਲੀ ਦਾ ਵਾਕਿਆ ਲੋਕ ਯਾਦ ਕਰਦੇ ਆ, ਅਤੇ ਹੁਣ ਜਦੋਂ ਵੀ ਅਸੀਂ ਬਜ਼ੁਰਗਾਂ ਤੋਂ ਸੁਣਦੇ ਆ ਜਾਂ ਸੋਸ਼ਲ ਮੀਡੀਆ 'ਤੇ ਸੁਣਦੇ, ਉਹ ਸੰਤਾਲੀ ਦਾ ਸੰਤਾਪ ਹੰਢਾਇਆ। ਉਸੇ ਤਰੀਕਾ ਜਦੋਂ ਕੋਈ ਘਰ ਛੱਡ ਕੇ ਜਾਂਦਾ ਆ ਤਾਂ ਪੰਜਾਬੀਆਂ ਨੂੰ ਫਿਰ ਉਹੀ ਦੌਰ ਚੋਂ ਨਿਕਲਣਾ ਪੈਂਦਾ। ਇਹ ਬਹੁਤ ਦੁਖਦਾਇਕ ਆ। ਇਹਨੂੰ ਸਾਡੀ ਸਰਕਾਰਾਂ ਨੂੰ ਕੋਈ ਹੋਰ ਹੱਲ ਲੱਭਣਾ ਚਾਹੀਦਾ ਆ। ਜੇ ਕਸ਼ਮੀਰ ਦਾ ਜਿਹੜਾ ਅੱਤਵਾਦ, ਉਹ ਅੱਤਵਾਦੀਆਂ ਨੂੰ ਸਪੈਸੀਫਿਕ ਟਾਰਗੇਟ ਕਰਕੇ ਉਹਦਾ ਜੋ ਵੀ ਰਿਵੈਂਜ ਕਹਿ ਲਓ, ਜਾਂ ਸਰਕਾਰ ਨੂੰ ਦੇਖਣਾ ਚਾਹੀਦਾ ਅੱਤਵਾਦ ਕਿੱਦਾਂ ਖਤਮ ਹੋ ਸਕਦਾ।
ਤੇ ਜਿਹੜਾ ਉਹਨਾਂ ਬਦਲਾ ਲਿਆ, ਹੁਣ ਇੰਡੀਆ ਨੇ ਬਦਲਾ ਲਿਆ, ਛੱਬੀ ਜਿਹੜੇ ਬੇ ਬੇਕਸੂਰ ਮਾਰੇ ਨੇ ਇੰਡੀਆ ਦੇ ਹਨਾ, ਹਿੰਦੁਸਤਾਨ ਦੇ, ਤੇ ਹੁਣ ਲਸ਼ਕਰ ਤੈਬਾ ਜਿਹੜਾ ਉਹਨਾਂ ਸਾਰੇ ਢਾਹ ਢੇਰੀ ਕਰਤਾ ਉਹਨਾਂ ਨੇ। ਹੁਣ ਸੰਧੂਰ ਆਪਰੇਸ਼ਨ ਕੀਤਾ ਜਿਹੜਾ ਰਾਤੇ ਕੀਤਾ, ਉਹ ਸੱਠ ਅੱਤਵਾਦੀ ਮਾਰੇ ਗਏ, ਉਹਨਾਂ ਦੇ ਜਿਹੜੇ ਟਿਕਾਣੇ ਨੇ ਉਹ ਵੀ ਢਾਏ ਗਏ ਨੇ। ਉਹ ਤੋਂ ਬਾਅਦ ਉਧਰੋਂ ਹਮਲੇ ਸ਼ੁਰੂ ਹੋ ਗਏ। ਕੀ ਲੱਗਦਾ ਜਿਹੜਾ ਆਪਰੇਸ਼ਨ ਕੀਤਾ ਇਹ ਸਹੀ ਹੈ?
ਬਈ ਦੇਖੋ, ਅੱਤਵਾਦ ਕਿਸੇ ਵੀ ਦੇਸ਼ ਜਾਂ ਧਰਮ ਦੇ ਨਾਂ ਤੇ ਜੇ ਕੋਈ ਅੱਤਵਾਦ ਫੈਲਾਉਂਦਾ, ਉਹ ਗਲਤ ਹੁੰਦਾ ਹੈ ਨਾ। ਜੇ ਉਹ ਹੁਣ ਕੀਤਾ ਆ, ਦੇਖੋ ਇੱਧਰ ਵੀ ਮਰਦੇ ਆ, ਉੱਧਰ ਵੀ। ਹੁਣ ਇਹ ਨਹੀਂ, ਇਹ ਹਲੇ ਕਲੀਅਰ ਹੋਣਾ ਬਾਕੀ ਹੈ ਵੀ ਉੱਥੇ ਆਮ ਆਵਾਮ ਕਿੰਨੀ ਮਰੀ ਹੈ। ਜੇ ਤਾਂ ਅੱਤਵਾਦ ਵਾਕਈ ਅੱਤਵਾਦੀ ਮਰੇ ਆ ਤਾਂ ਸਾਡੀ ਦੇਸ਼ ਨੂੰ ਜਾਂ ਸਾਡੀ ਸੈਨਾ ਦਾ ਮਨੋਬਲ ਬਹੁਤ ਉੱਚਾ ਆ ਹਨਾ, ਅਸੀਂ ਵੀ ਸਪੋਰਟ ਕਰਦੇ ਆ। ਪਰ ਇਹੋ ਜਿਹੇ ਘਟਨਾਵਾਂ ਆਮ ਵਿਅਕਤੀ ਜਾਂ ਕੁਛ ਕੁ ਬੱਚੇ ਵੀ ਕਹਿੰਦੇ ਮਰੇ ਆ, ਉਹਦੀ ਘਟਨਾ ਵੀ ਵੀਡੀਓ ਵੀ ਨਿਕਲ ਕੇ ਆਈ ਆ, ਤਾਂ ਇਹੋ ਜਿਹੀਆਂ ਜਿਹੜੇ ਬੱਚੇ ਆ ਜਾਂ ਆਮ ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਤਾਂ ਨਾ ਹੀ ਮਾਰਿਆ ਜਾਵੇ ਤਾਂ ਵਧੀਆ ਗੱਲ ਆ। ਜੇ ਕੋਈ ਅੱਤਵਾਦੀ ਆ, ਜੇ ਕੋਈ ਇੱਕ ਮਾਰਦਾ ਨਾ ਅੱਤਵਾਦੀ, ਜਿਹੜੇ ਉਹ ਲਸ਼ਕਰ ਤਾਇਬਾ ਜੋ ਵੀ ਆ, ਉਹਨਾਂ ਦਾ ਅਸੀਂ ਸਵਾਗਤ ਕਰਦੇ ਆ ਜੋ ਜੋ ਕਿ ਸਾਡੀ ਸੈਨਾ ਨੇ ਕੀਤਾ ਆ। ਤੇ ਇਦਾਂ ਦੇ ਜਿਹੜੇ ਸਮਾਜਿਕ ਜਿਹੜੇ ਲੋਕਾਂ ਦੇ ਵਿੱਚ ਅਵਿਵਸਥਾ ਫੈਲਾਉਂਦੇ ਆ, ਆਤੰਕਵਾਦ ਫੈਲਾਉਂਦੇ ਆ, ਉਹਨਾਂ ਤੋਂ ਨਜਿੱਠਣਾ ਹਰ ਸਰਕਾਰ ਦਾ ਮੁੱਢਲਾ ਕਰਤੱਵ ਆ।
ਤੇ ਪਾਕਿਸਤਾਨ ਦਾ ਇਹ ਵੀ ਕਹਿਣਾ ਹੈ, ਉਹਨਾਂ ਦੇ ਜਿਹੜੇ ਪਾ- ਪਾਕਿਸਤਾਨ ਸਰ- ਗਵਰਨਰ ਹੈ, ਉਹ ਕਹਿੰਦੀ ਹੈ ਵੀ ਜਿਹੜਾ ਵੀ ਛੱਬੀ ਜਿਹੜੇ ਅੱਤ ਜਿਹੜੇ ਮਾਰੇ ਗਏ ਨੇ ਸਾਡੇ ਅੱਤਵਾਦੀਆਂ ਵੱਲੋਂ, ਵੀ ਇਹ ਸਾਡੇ ਨਹੀਂ ਹੈਗੇ। ਉਹਨਾਂ ਨੇ ਕੋਈ ਇਹਦਾ ਉਹਨਾਂ ਦਾ ਸਪਸ਼ਟੀ- ਸਪਸ਼ਟੀਕਰਨ ਵੀ ਨਹੀਂ ਆਇਆ, ਕੋਈ ਉਹਨਾਂ ਦਾ ਬਿਆਨ ਵੀ ਨਹੀਂ ਆਇਆ ਵੀ ਸਾਡੇ ਬੰਦੇ ਨੇ।
ਚਲੋ ਉਹ ਤਾਂ ਅਗਲਿਆਂ ਨੇ ਕਹਿਣਾ ਹੀ ਹੁੰਦਾ। ਦੇਖੋ ਹਰ ਸਰਕੇ ਸਰਕਾਰ ਦੀ ਜਿਹੜੀ ਵਿਦੇਸ਼ ਨੀਤੀ ਆ, ਫੋਰਨ ਪਾਲਿਸੀ ਹੈ, ਉਹਦੇ ਵਿੱਚ ਉਹਨਾਂ ਨੇ ਆਪਣਾ ਬਚਾਓ ਪੱਖ ਤਾਂ ਰੱਖਣਾ ਹੀ ਹੁੰਦਾ, ਕਿਉਂਕਿ ਉਹਨਾਂ ਨੇ ਉੱਥੇ ਦੇ ਪੋਲੀਟੀਕਲ ਇੰਟਰਸਟ ਹੁੰਦੇ ਆ, ਹੋਰ ਦੇਸ਼ਾਂ ਦੇ ਵੀ ਇੰਟਰਸਟ ਜੁੜੇ ਹੁੰਦੇ ਆ। ਜੇ ਉਹ ਬਿਲਕੁਲ ਇੱਦਾਂ ਅਸੈਪਟ ਕਰ ਲੂੰਗੇ ਤਾਂ ਉੱਥੇ ਦੀ ਜਿਹੜੀ ਓਪੋਜੀਸ਼ਨਸ ਆ ਜਾਂ ਹੋਰ ਉੱਥੇ ਦੇ ਪ੍ਰੈਸ਼ਰ ਗਰੁੱਪਸ ਆ, ਉਹਨਾਂ ਨੂੰ ਉਹ ਡਿਫੀਕਲਟੀ ਕ੍ਰੀਏਟ ਕਰੂੰਗੇ। ਉਹ ਤਾਂ ਕਹਿਣਾ ਹੀ ਹੁੰਦਾ ਨਾ ਹਰ ਸਰਕਾਰ ਨੇ।
ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਪੂਰਾ ਪੂਰਾ ਪਾਕਿਸਤਾਨ ਦਾ ਹੱਥ ਹੈਗਾ ਇਹ,
ਕਿਹਦੇ ਵਿੱਚ ਜੀ?
ਜਿਹੜਾ ਅੱਤਵਾਦੀ ਨੇ ਜਿਹੜੇ ਉੱਥੇ ਘੁਸਪੈਠ ਕੀਤੀ ਹੈ?
ਚਲੋ ਇਹ ਦੇਖੋ ਐਲੀਗੇਸ਼ਨਸ ਤਾਂ ਹੈਗੇ ਹੀ ਆ ਨਾ ਜੀ, ਐਲੀਗੇਸ਼ਨਸ ਤਾਂ ਹੈਗੇ ਆ। ਬਾਕੀ let's see, ਦੇਖਦੇ ਆ, ਹੌਲੀ ਹੌਲੀ ਸਭ ਕਲੀਅਰ ਹੋ ਜਾਣਾ ਆ ਜੇ ਇਦਾਂ ਦਾ ਕੁਝ ਹੋਇਆ ਹੈ। ਦੂਸਰਾ ਗੱਲ ਇਹ ਵੀ ਹੈ, ਕਸ਼ਮੀਰ ਤੋਂ ਉਹ ਐਂਟਰ ਹੁੰਦੇ ਆ, ਉੱਥੋਂ ਹੀ ਬਾਹਰ ਚੱਲ ਜਾਂਦੇ ਆ। ਸਾਡਾ ਵੀ ਥੋੜਾ ਇਹ ਵੀ ਨਿਊਜ਼ 'ਚ ਵੀ ਨਿਕਲ ਕੇ ਆਉਂਦਾ, ਸਾਡੇ ਵੀ ਥੋੜਾ ਕਹਿ ਲਓ ਸਿਸਟਮ ਦਾ ਫੇਲੂਅਰ ਆ, ਕਿੱਦਾਂ ਬੰਦਾ ਆ ਕੇ ਮਾਰ ਕੇ ਫੇਰ ਚਲ ਗਿਆ ਨਾ। ਬਾਕੀ ਜੇ ਉਹ ਐਲੀਗੇਸ਼ਨ ਆ, ਉਹ ਪ੍ਰੂਵ ਤਾਂ ਹੋਏ ਚੁੱਕੇ ਆ। ਉਹ ਉਹਨਾਂ ਦੀ ਵੀ ਲੋਕ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਟਰੋਲਿੰਗ ਕਰ ਰਹੇ ਆ ਇੰਡੀਆ ਨੂੰ, ਇੰਡੀਆ ਵਾਲੇ ਉੱਧਰ ਕਰ ਰਹੇ ਆ, ਉਹ ਲੱਗੇ ਹੋਏ।
ਪਾਕਿਸਤਾਨ ਵਾਲੇ ਬਹੁਤ ਟਰੋਲਿੰਗ ਕਰ ਰਹੇ ਨੇ ਵੀ ਜੰਗ ਲੱਗੂ ਤੁਸੀਂ ਕੀ ਕਰੋਗੇ, ਮਜ਼ਾਕ ਬਣਾ ਰਹੇ ਨੇ ਜੰਗ ਦਾ ਇੱਕ।
ਉਹ ਮਜ਼ਾਕ ਬਣਾ ਰਹੇ ਆ ਨਾ ਉਹ। ਦੇਖੋ ਤੁਹਾਨੂੰ ਦੱਸਿਆ ਵੀ ਜਿਹੜੇ ਟਰੋਲਿੰਗ ਕਰਦੇ ਇਹਨਾਂ ਦਾ ਕੋਈ ਇੰਟਰਸਟ ਹੋਰ ਮਜ਼ਾਕ ਚ ਆਉਂਦਾ, ਪਰ ਜਿਨ੍ਹਾਂ ਦੇ ਘਰ ਉੱਜੜਨੇ ਆ ਉਹਨਾਂ ਬਾਰੇ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਹੈਗੀ। ਉਹਨਾਂ ਨੇ ਦੋ ਮਿੰਟ ਦੀ ਰੀਲ ਦੇ ਲਈ ਆਪਣਾ ਉਹ ਟਰੋਲਿੰਗ ਕਰ ਦਿੰਦੇ ਆ। ਇਦਾਂ ਦੇ ਇੰਡੀਆ 'ਚ ਵੀ ਹੈਗੇ ਆ, ਬਾਹਰ ਉੱਧਰ ਵੀ ਹੈਗੇ ਆ, ਦੋਨਾਂ ਪਾਸੇ ਹੀ ਆ। ਪਰ ਉਹਨਾਂ ਨੂੰ ਜਿਹਨਾਂ ਦਾ ਘਰ ਉੱਜੜਨਾ, ਜਿਸ ਤਨ ਲਾਗੇ ਸੋ ਤਨ ਜਾਣੇ, ਉਹਨੂੰ ਹੀ ਪਤਾ ਜਿਹਨੂੰ ਜਿਹਦਾ ਘਰ ਉੱਜੜੂਗਾ ਜੀ।
ਤੁਸੀਂ ਆ ਕੀ ਕਹਿਣਾ?
ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਨਾ ਜਿਹੜਾ, ਅਸਲ ਦੇ ਵਿੱਚ ਉਹ ਉਹ ਮੇਨ ਮੁੱਦਾ ਉਹ ਹੈ। ਜਿਹੜਾ ਪਾਕਿਸਤਾਨ ਹੈ ਉਹ ਪਿੱਛੇ ਰਹਿ ਗਿਆ, ਜਿਹੜਾ ਪੀਓਕੇ ਹੈ ਨਾ ਮੇਨ, ਉਹਦੇ ਵਿੱਚ ਅੱਤਵਾਦੀ ਸੰਗਠਨ ਜਿਹੜੇ ਪਲ ਰਹੇ ਆ, ਸਾਨੂੰ ਉਹ ਟਾਰਗੇਟ ਕਰਨਾ ਚਾਹੀਦਾ। ਪਿੱਛੇ ਪਾਕਿਸਤਾਨ ਫਰੰਟ ਤੇ ਨਹੀਂ
ਜਿਹੜੀ ਆਰਮੀ ਫੌਜਾਂ ਨੇ ਨਾਲ ਰਲੀਆਂ ਹੋਈਆਂ ਤੁਸੀਂ ਕਹਿੰਦੇ ਹੋ ਹੈ?
ਆ। ਨਹੀਂ, ਆਰਮੀ ਫੌਜਾਂ ਦੀ ਨਹੀਂ ਗੱਲ ਕਰ ਰਿਹਾ ਮੈਂ। ਜਿਹੜਾ ਪਾਕਿਸਤਾਨ ਹੈ ਤੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਹੁਣ ਜਿਹੜਾ ਕਸ਼ਮੀਰ 'ਚ ਮਸਲਾ ਹੋਇਆ ਉਹ ਪੀਓਕੇ ਦੇ ਵਿੱਚੋਂ ਬੰਦੇ ਲੰਘ ਕੇ ਆਏ ਨੇ। ਪੀਓਕੇ ਮੇਨ ਹੈ। ਹੁਣ ਜਿਹੜੀ ਸਟ੍ਰਾਈਕ ਵੀ ਹੋਈ ਉਹ ਪੀਓਕੇ 'ਚ ਹੋਈ ਆ ਜ਼ਿਆਦਾ।
ਤੇ ਉੱਥੇ ਉੱਥੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ।
ਮਤਲਬ ਮੇਨ ਮੁੱਦਾ ਤਾਂ ਕਸ਼ਮੀਰ ਦਾ ਹੀ ਆ, ਕਸ਼ਮੀਰ ਕਰਕੇ ਹੀ ਸਾਰਾ ਕੁਝ ਹੋ ਰਿਹਾ ਹੈ।
ਜੀ ਜੀ, ਕਸ਼ਮੀਰ ਦਾ ਮੇਨ ਮੁੱਦਾ ਹੈ। ਨੁਕਸਾਨ ਤਾਂ ਦੇਖੋ ਨਾਲ ਪੰਜਾਬ ਹੈ, ਪਹਿਲਾਂ ਵੀ ਪ- ਪ- ਪੰਜਾਬ ਦਾ ਨੁਕਸਾਨ ਹੋਇਆ, ਹੁਣ ਵੀ ਪੰਜਾਬ ਦਾ ਹੀ ਹੋਣਾ। ਜੇ ਜੰਗ ਕੱਲ੍ਹ ਨੂੰ ਲੱਗਦੀ ਹੈ ਤਾਂ ਮੋਹਰੇ ਤਾਂ ਆਪਣੇ ਬੰਦੇ ਮਾਰੇ ਜਾਣਗੇ।
ਤੇ ਬਾਈ ਜੀ, ਜਿਹੜੀ ਹੁਣ ਜੰਗ ਲੱਗ ਰਹੀ ਆ, ਆਸਾਰ ਬਣ ਰਹੇ ਨੇ, ਕਹਿੰਦੇ ਜੰਗ ਲੱਗਣੀ ਹੈ ਇੰਡੀਆ ਪਾਕਿਸਤਾਨ ਦੀ, ਕੀ ਲੱਗਦਾ ਜੰਗ ਲੱਗਣੀ ਚਾਹੀਦੀ ਕਿ ਨਹੀਂ?
ਦੇਖੋ ਜੀ, ਜਿਹੜੀ ਜੰਗ ਲੱਗਦੀ ਆ ਨਾ, ਉਹ ਹੁੰਦੀ ਤਾਂ ਕਿਸੇ ਵੀ ਦੇਸ਼ ਲਈ ਗਲਤ ਆ, ਕਿਉਂਕਿ ਕਿਸੇ ਵੀ ਦੇਸ਼ ਦੇ ਜਿਹੜੇ ਨਾਗਰਿਕ ਨੇ ਉਹ ਇੱਕ ਆਰਾਮ ਦੀ ਜ਼ਿੰਦਗੀ ਪਸੰਦ ਕਰਦੇ ਨੇ। ਵੈਸੇ ਜੰਗ ਦਾ ਤਾਂ ਕੋਈ ਫਾਇਦਾ ਹੁੰਦਾ ਨਹੀਂ। ਇਹਦੇ ਨਾਲ ਆਪਣੀ ਅਰਥ ਵਿਵਸਥਾ ਹੋ ਗਈ, ਜਿਵੇਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਹੋ ਗਈਆਂ, ਇਹਦੇ ਬਹੁਤ ਜ਼ਿਆਦਾ ਲੋਕਲ ਜਿਹੜਾ ਲਾਈਫ ਉਹਤੇ ਬਹੁਤ ਜ਼ਿਆਦਾ ਅਸਰ ਪੈਂਦਾ। ਪਰ ਅਸੀਂ ਜਿਵੇਂ ਪੰਜਾਬੀਆਂ, ਸਾਡੀ ਬਾਰਡਰ ਸਟੇਟ ਆ, ਅਸੀਂ ਨੇ ਨਾ ਪਹਿਲੇ ਦਿਨ ਤੋਂ ਇਹ ਬਹੁਤ ਸੰਤਾਪ ਭੋਗਿਆ, ਖਾਸ ਕਰਕੇ ਕਿਉਂਕਿ ਜਦੋਂ ਵੀ ਕਿਤੇ ਜੰਗ ਲੱਗੀ ਆ, ਇੰਡੀਆ ਤੇ ਪਾਕਿਸਤਾਨ ਦੀ ਲੱਗੀ ਆ, ਤਾਂ ਉਹਦਾ ਜਿਹੜਾ ਫਰੰਟ ਵਾਰ ਬਣਿਆ ਉਹ ਹਮੇਸ਼ਾ ਪੰਜਾਬ ਬਣਿਆ। ਪੰਜਾਬ ਦੀ ਬਾਰਡਰ ਬੈਲਟ ਹੋ ਗਈ ਜਿੰਨੀ ਵੀ ਆਪਣੀ ਆਪਾਂ ਮੇਨਲੀ ਮਾਝਾ ਬੈਲਟ ਨੂੰ ਕਹਿ ਦਿੰਦੇ ਆ, ਤਾਂ ਉਹ ਲੋਕਾਂ ਨੇ ਬਹੁਤ ਸਾਰਾ ਦੁੱਖ ਭੋਗਿਆ, ਕਿਉਂਕਿ ਜਦੋਂ ਉਹਨਾਂ ਦੇ ਘਰ ਖਾਲੀ ਹੁੰਦੇ ਨੇ, ਉਹਨਾਂ ਨੂੰ ਸਮਾਨ ਚੱਕਣਾ ਪੈਂਦਾ, ਉਹਦੇ ਨਾਲ ਉਹਨਾਂ ਦੀ ਜ਼ਿੰਦਗੀ ਇੱਕ ਦੁਬਾਰੇ ਫੇਰ ਸਟਾਰਟ ਹੁੰਦੀ ਆ। ਤੇ ਐਜ ਆ ਨਾਗਰਿਕ ਮੈਂ ਤਾਂ ਇਹ ਚੀਜ਼ ਕਹਿਣਾ ਵੀ ਜੰਗ ਲੱਗਣੀ ਤਾਂ ਗਲਤ ਆ, ਪਰ ਫਿਰ ਵੀ ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੋ ਸਾਡੇ ਗ੍ਰਹਿ ਮੰਤਰੀ ਨੇ, ਉਹ ਜੋ ਵੀ ਪੰਜਾਬ ਆਪਣੇ ਲੋਕਾਂ ਦੀ ਸੁਰੱਖਿਆ ਲਈ ਜੋ ਵੀ ਕਦਮ ਚੱਕ ਰਹੇ ਨੇ, ਸਾਡਾ ਐਜ ਏ ਨਾਗਰਿਕ ਫਰਜ਼ ਬਣਦਾ ਵੀ ਉਹਨਾਂ ਦਾ ਸਾਥ ਦੇਣ ਦਾ। ਤੇ ਬਾਕੀ
ਜਿਵੇਂ ਉਹ ਕਹਿ ਰਹੇ ਨੇ ਨਾ ਇੰਡੀਆ ਵਾਲੇ ਵੀ ਹੈ ਨਾ, ਪ੍ਰਧਾਨ ਮੰਤਰੀ ਵੀ ਬਾਰ-ਬਾਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਨੇ, ਵੀ ਜੇ ਇਹਨਾਂ ਨੂੰ ਸਬਕ ਨਾ ਸਿਖਾਇਆ ਤਾਂ ਫਿਰ ਦੁਬਾਰੇ ਫੇਰ ਕਰਨਗੇ, ਤਾਂ ਕਰਕੇ ਕੁਛ ਇਹ ਵੀ ਹੋ ਸਕਦਾ ਵੀ ਜੰਗ ਲੱਗਣ ਦੇ ਵੀ ਆਸਾਰ ਨੇ, ਵੀ ਪਾਕਿਸਤਾਨ ਸੁਧਰ ਜੂਗਾ ਇਹਦੇ ਨਾਲ।
ਦੇਖੋ ਜੀ, ਮੈਂ ਇਹਦੇ ਵਿੱਚ ਕੋਈ ਅੰਤਰਜਾਮੀ ਤਾਂ ਹੈ ਨਹੀਂ ਵੀ ਜਾਂ ਮੈਂ ਕਹਾਂ ਵੀ ਮੈਂ ਜੰਗ ਲੱਗ ਸਕਦੀ ਆ ਤੇ ਜੰਗ ਨਹੀਂ ਲੱਗਣੀ ਚਾਹੀਦੀ। ਪਰ ਜਿਵੇਂ ਆਪਾਂ ਇੱਕ ਗੱਲ ਕਰਦੇ ਆ ਵੀ ਪ੍ਰਧਾਨ ਮੰਤਰੀ ਨੇ ਜੋ ਸਾਡੇ ਦੇਸ਼ ਦੇ ਨੇ, ਉਹਨਾਂ ਨੂੰ ਸਾਰੀ ਸਿਕਿਉਰਿਟੀ ਦਾ ਪਤਾ, ਤਾਂ ਕਰਕੇ ਹੀ ਤਾਂ ਇਹ ਕਹਿੰਦੇ ਵੀ ਨਹੀਂ ਲੱਗਣੀ ਚਾਹੀਦੀ। ਪਰ ਉਹਨਾਂ ਨੇ ਸਾਡੇ ਜਿਹੜੇ ਦੇਸ਼ ਦੇ ਨਾਗਰਿਕਾਂ ਨੇ ਉਹਨਾਂ ਦੀ ਸੁਰੱਖਿਆ ਪਹਿਲੀ ਆ। ਪਰ ਜੇ ਕੋਈ ਵੀ ਗੌਰਮੈਂਟ ਫੈਸਲਾ ਲੈਂਦੀ ਆ ਆਪਦੇ ਲੋਕਾਂ ਦੀ ਸੁਰੱਖਿਆ ਲਈ, ਤਾਂ ਉਹਦਾ ਹਰ ਇੱਕ ਨੂੰ ਸਵਾਗਤ ਕਰਨਾ ਚਾਹੀਦਾ। ਬਾਕੀ ਜੋ ਵੀ ਪਹਿਲਗਾਮ ਦੇ ਵਿੱਚ ਜੋ ਵੀ ਹੋਇਆ, ਆਪਣੇ ਛੱਬੀ ਤੋਂ ਸਤਾਈ ਨਾਗਰਿਕ ਕਹੇ ਨੇ ਜੋ ਮਾਰੇ ਗਏ ਨੇ, ਜਾਂ ਟੂਰਿਸਟ ਮਾਰੇ ਗਏ ਨੇ, ਜਾਂ ਧਰਮ ਦੇ ਨਾਂ ਤੇ ਮਾਰੇ ਗਏ ਨੇ, ਚਲੋ ਉਹ ਤਾਂ ਕਿਸੇ ਵੀ ਤਰੀਕੇ ਨਾਲ ਮਾਰੇ ਗਏ ਨੇ, ਪਰ ਜਿਨ੍ਹਾਂ ਦੇ ਵੀ ਘਰ ਉੱਜੜੇ ਨੇ ਆਪਾਂ ਕਹਿ ਸਕਦੇ ਹਾਂ, ਅਸੀਂ ਦੇਖਿਆ ਵੀ ਕੋਈ ਨਵੇਂ ਵਿਆਹੇ ਜੋੜੇ ਦੀਗੇ, ਉਹ ਤਾਂ ਬਹੁਤ ਜ਼ਿਆਦਾ ਗਲਤ ਹੋਇਆ। ਪਰ ਹਾਂ, ਜੇ ਸਰਕਾਰ ਆਤੰਕਵਾਦ ਤੇ ਕੋਈ ਵੀ ਐਕਸ਼ਨ ਲੈਂਦੀ ਆ, ਕਿਉਂਕਿ ਸਾਡੇ ਪੰਜਾਬੀਆਂ ਨੇ ਪਹਿਲੇ ਦਿਨ ਤੋਂ ਹੀ ਦੇਸ਼ ਦਾ ਸਾਥ ਦਿੱਤਾ, ਤੇ ਇਹ ਇੱਕ ਬਹੁਤ ਵਧੀਆ ਕਦਮ ਹੋ ਸਕਦਾ।
ਤੇ ਬਾਈ ਮੌਕ ਡਰਿਲ ਬਾਰੇ ਕੀ ਕਹੋਗੇ? ਮੌਕ ਡਰਿਲ ਦਾ ਵੀ ਹੁਣ ਐਲਾਨ ਕੀਤਾ ਹੈ ਕਈ ਹੈ ਨਾ ਦੋ ਸੌ ਚੁਤਾਲੀ ਜ਼ਿਲ੍ਹਿਆਂ 'ਚ, ਇੰਡੀਆ ਦੇ ਦੋ ਸੌ ਚੁਤਾਲੀ ਜ਼ਿਲ੍ਹਿਆਂ ਤੋਂ, ਉਹਦੇ ਵਿੱਚ ਆਪਣੇ ਪੰਜਾਬ ਦੇ ਜ਼ਿਲ੍ਹੇ ਵੀ ਆਉਂਦੇ ਨੇ, ਅੰਮ੍ਰਿਤਸਰ, ਫਿਰੋਜ਼ਪੁਰ, ਪਟਿਆਲਾ, ਜਿਵੇਂ ਬਾਕੀ ਮੋਹਾਲੀ, ਚੰਡੀਗੜ੍ਹ 'ਚ ਵੀ ਹੈ ਨਾ। ਮਤਲਬ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਇਹ ਸ਼ੁਰੂ ਕੀਤੀ ਹੈ ਵੀ ਮਤਲਬ ਜੰਗ ਵਾਕਈ ਲੱਗ ਸਕਦੀ ਹੈ?
ਦੇਖੋ, ਜਿਹੜੀ ਮੌਕ ਡਰਿਲ ਆ, ਇਹ ਜਿਹੜੀਆਂ ਆਪਣੀਆਂ ਇੰਡੀਅਨ ਦੀ ਆਰਮਡ ਫੋਰਸਜ਼ ਨੇ ਉਹਨਾਂ ਦੁਆਰਾ ਇੱਕ ਡਰਿਲ ਕੀਤੀ ਜਾਂਦੀ ਹੈ, ਇੱਕ ਰਿਹਰਸਲ ਕੀਤੀ ਜਾਂਦੀ ਆ, ਜਿਹੜੀ ਇੱਕ ਪ੍ਰੀਪੇਅਰਡਨੈਸ ਹੁੰਦੀ ਆ ਤੇ ਉਹਦੇ ਵਿੱਚ ਉਹ ਤਿਆਰੀ ਕਰਦੇ ਨੇ ਤੇ ਆਉਣ ਵਾਲਾ ਕੋਈ ਵੀ ਜਿਹੜਾ ਖਤਰਾ ਵੀ ਉਹਦੇ ਵਿੱਚ ਅਸੀਂ ਕਿਵੇਂ ਪ੍ਰੀਪੇਅਰਡ ਹੋ ਸਕਦੇ ਹਾਂ। ਇਹ ਤਾਂ ਦੇਖੋ ਹਰ ਇੱਕ ਦੇਸ਼ ਦੀਆਂ ਸੈਨਾਵਾਂ ਕਰਦੀਆਂ ਨੇ, ਪਹਿਲਾਂ ਵੀ ਕਰਦੀਆਂ ਸੀ ਤੇ ਹੁਣ ਵੀ ਕਰਦੀਆਂ ਨੇ, ਤੇ ਇਹਦੇ ਨਾਲ ਤਾਂ ਅਸੀਂ ਕੁਛ ਜ਼ਿਆਦਾ ਦੱਸ ਨਹੀਂ ਸਕਦੇ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜੋ ਜੰਗ ਲੱਗ ਰਹੀ ਹੈ ਵੀ ਅਸਾਰ ਬਣਦੇ ਨੇ ਨਾ ਜੰਗ ਲੱਗਣ ਦੇ, ਕੀ ਸਹੀ ਹੈ ਵੀ ਇਹਦੇ ਨਾਲ ਆਪਣਾ ਪੰਜਾਬ ਹੈ ਆਪਣਾ ਪੀਸਿਆ ਜਾਊਗਾ ਵਿੱਚ, ਪੰਜਾਬ ਹੀ ਮੂਹਰੇ ਆਉਂਦਾ ਨਾ?
ਜੰਗ ਹੁਣ ਜ਼ਿਆਦਾਤਰ ਤੇ ਆਮ ਪਬਲਿਕ ਤੇ ਇਫੈਕਟ ਕਰਦੀ ਹੈ। ਮੈਂ ਵੈਸੇ ਦੇਖ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੋਕੀ ਵਾਰ ਨੂੰ ਇੰਨਾ ਸੀਰੀਅਸ ਲੈ ਨਹੀਂ ਰਹੇ, ਮੀਮਸ ਬਣ ਰਹੇ ਹੈ ਹਨਾ, ਜੋਕਸ ਕਾਫੀ ਕ੍ਰੈਕ ਹੋ ਰਹੇ ਹੈ। ਪਰ ਮੈਨੂੰ ਲੱਗਦਾ ਸਾਨੂੰ ਇਹ ਚੀਜ਼ ਨੂੰ ਨਾ ਥੋੜਾ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਜੰਗ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਇਹ ਮਤਲਬ ਇੱਕ ਜਨਰੇਸ਼ਨ ਦਾ ਇਫੈਕਟ ਪਾ ਜਾਏਗੀ ਸਾਡੇ ਤੇ, ਇਕਨੋਮੀ ਪੂਰੀ ਇੰਡੀਆ ਦੀ, ਜਿੰਨੇ ਵੱਡੇ ਵੱਡੇ ਬਿਜ਼ਨੈਸਸ ਨੇ, ਐਜੂਕੇਸ਼ਨ, ਜਿਵੇਂ ਬੱਚਿਆਂ ਦੇ ਰਿਜ਼ਲਟ ਹੈਗੇ ਹੈ, ਕੋਈ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਹੈ, ਇਹ ਹਰ ਇੱਕ ਚੀਜ਼ ਤੇ ਇਫੈਕਟ ਪਾਏਗੀ ਇੱਕ ਜਨਰੇਸ਼ਨ ਦਾ। ਤਾਂ ਮੈਨੂੰ ਲੱਗਦਾ ਹੋਣੀ ਤੇ ਨਹੀਂ ਚਾਹੀਦੀ, ਪਰ ਇੱਕ ਨਾਰਮਲ ਅਪੋਜ਼ਿਟ ਰਿਐਕਸ਼ਨ ਹੈ ਜਿਹੜੇ ਉਹਨਾਂ ਦੇ ਦੇਸ਼ ਵੱਲੋਂ ਅਸੀਂ ਕੀਤਾ ਹੈ, ਉਹਨਾਂ ਨੇ ਸਾਡੇ ਦੇਸ਼ ਤੇ ਅਟੈਕ ਕੀਤਾ, ਇਨੋਸੈਂਟ ਪੀਪਲਸ ਨੂੰ ਅਟੈਕ ਕੀਤਾ। ਮੈਨੂੰ ਲੱਗਦਾ ਵੈਸੇ ਨਹੀਂ ਹੋਣੀ ਚਾਹੀਦੀ, ਪਰ ਦੇਖਦੇ ਹਾਂ ਸਰਕਾਰ ਆਪਣੇ ਵੱਲੋਂ ਬੈਸਟ ਹੀ ਕਰੂਗੀ ਜੋ ਕਰੂਗੀ।
ਤੇ ਬਾਈ ਜੀ, ਗੁਰਦੁਆਰਾ ਸਾਹਿਬ ਉੱਤੇ ਵੀ ਹਮਲਾ ਕੀਤਾ, ਬੰਬ ਸਿੱਟਿਆ ਗਿਆ ਹੈ ਨਾ, ਜਿਹੜਾ ਇੰਡੀਆ ਦਾ ਗੁਰਦੁਆਰਾ ਹੈ ਬਾਰਡਰ ਏਰੀਆ 'ਚ, ਤੇ ਉਹ ਕਿਥੋਂ ਇੱਕ ਗ੍ਰੰਥੀ ਦੀ ਵੀ ਮੌਤ ਹੋ ਗਈ। ਹੁਣ ਉਧਰ ਵੀ ਸ਼ੁਰੂ ਹੋ ਗਿਆ, ਹੁਣ ਤਾਂ ਪੂਰੇ ਅਸਾਰ ਲੱਗ ਰਹੇ ਨੇ ਵੀ ਹੁਣ ਉਧਰੋਂ ਵੀ ਇੱਧਰੋਂ ਵੀ ਹਮਲੇ ਹੋ ਰਹੇ ਨੇ, ਉਧਰੋਂ ਵੀ ਹੋ ਰਹੇ ਨੇ।
ਪੂਰੇ ਬਸ ਹੁਣ ਅਸਾਰ ਲੱਗ ਰਿਹਾ। ਬਾਕੀ ਗੁਰਦੁਆਰੇ ਵਾਲੀ ਗੱਲ ਮੈਨੂੰ ਨਹੀਂ ਪਤਾ ਸੀ, ਪਰ ਕੋਈ ਨਹੀਂ, ਅਸੀਂ ਤੇ ਅਰਦਾਸ ਕਰਾਂਗੇ ਕਿ ਜਿਨ੍ਹਾਂ ਤੇ ਵੀ ਹੋ ਰਹੇ ਆ, ਜਿੱਧਰ ਵੀ ਹਮਲੇ, ਆਮ ਪਬਲਿਕ ਨੂੰ ਨਾ ਨੁਕਸਾਨ ਹੋਵੇ ਬਸ।
ਭਾਈ ਮੀਮਸ ਤੁਸੀਂ ਕਹਿੰਦੇ ਹੋ ਮੀਮਸ ਬਣਾਏ ਜਾ ਰਹੇ ਨੇ ਨਾ, ਇਹ ਤੁਹਾਨੂੰ ਪਤਾ ਵੀ ਇਹ ਜ਼ਿਆਦਾਤਰ ਪਾਕਿਸਤਾਨ ਮੀਡੀਆ ਬਣਾ ਰਿਹਾ ਨਾ, ਪਾਕਿਸਤਾਨ ਦੇ ਉਧਰੋਂ ਨਿਊਜ਼ਾਂ ਆ ਰਹੀਆਂ ਨੇ, ਉਹ ਦੇਖ ਰਹੇ ਆਪਾਂ ਮੀਮਸ ਬਣਾ ਰਹੇ ਨੇ ਵੀ ਕੋਈ ਉਹਨੂੰ ਫਕ- ਫਿਕਰ ਹੀ ਨਹੀਂ ਹੈ ਕਿ ਲੋਕ ਜੇ ਜੰਗ ਲੱਗ ਜਾਵੇ ਉਹਨਾਂ ਨੂੰ ਬਾਅਦ ਚੋਂ ਪਤਾ ਲੱਗੇ ਵੀ ਇਹ ਜੰਗ ਤੋਂ ਬਾਅਦ ਕੀ ਹਾਲ ਹੁੰਦਾ ਏ।
ਬਿਲਕੁਲ
ਪਰਮਾਣੂ ਬੰਬ ਨੇ ਇਕੱਲੇ ਇਕੱਲੇ ਦੇਸ਼ ਕੋਲ ਹੈ ਨਾ, ਜੋ ਸਿੱਟਿਆ ਜਾਵੇ ਤਾਂ ਆਪਣੇ ਨਸਲਾਂ ਸਾਰੀਆਂ ਕਿੰਨੀ ਉਮਰ ਭਰ ਲਈ ਖਰਾਬ ਹੋ ਜਾਂਦੀਆਂ, ਤੁਹਾਨੂੰ ਪਤਾ ਹੈ।
ਉਹੀ ਹੈ, ਮਤਲਬ ਲੋਕੀ ਸੀਰੀਅਸ ਨਹੀਂ ਲੈ ਰਹੇ ਇਹਨਾਂ ਚੀਜ਼ਾਂ ਨੂੰ, ਉਹਨਾਂ ਨੂੰ ਲੱਗ ਰਿਹਾ ਐਵੇਂ ਹੀ ਚੱਲ ਰਹੀਆਂ ਨੇ ਚੀਜ਼ਾਂ। ਪਰ ਜਿੰਨੀ ਵਾਰ ਵੀ ਅਗਰ ਅਸੀਂ ਦੇਖੀਏ ਹਿਸਟਰੀ 'ਚ ਜੰਗਾਂ ਹੋਈਆਂ ਨੇ ਤੇ ਬਹੁਤ ਜ਼ਿਆਦਾ ਇਫੈਕਟ ਕੀਤਾ ਹਰ ਇੱਕ ਕੰਟਰੀ ਨੂੰ। ਤੇ ਬਸ ਉਹੀ ਲੋਕੀ ਸੀਰੀਅਸ ਨਹੀਂ ਲੈ ਰਹੇ। ਮੈਂ ਤਾਂ ਕਹਾਂਗਾ ਥੋੜਾ ਸੀਰੀਅਸ ਲਓ, ਥੋੜਾ ਸੋਚੋ ਇਸ ਬਾਰੇ, ਬਹੁਤ ਸੈਂਸਿਟਿਵ ਟੌਪਿਕ ਹੈਗਾ ਤੇ ਇੱਦਾਂ ਮੀਮਸ ਵਗੈਰਾ ਨਹੀਂ ਬਣਨੇ ਚਾਹੀਦੇ ਇਹਨਾਂ ਚੀਜ਼ਾਂ ਤੇ।
ਠੀਕ ਹੈ ਜੀ, ਬਾਕੀ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਬਾਈ ਜੀ ਨਾਲ। ਬਾਈ ਜੀ, ਜੰਗ ਲੱਗ ਰਹੀ ਹੈ ਨਾ ਵੀ ਅਸਾਰ ਨੇ ਪੂਰੇ ਜੰਗ ਲੱਗਣ ਦੇ ਇੰਡੀਆ ਪਾਕਿਸਤਾਨ ਦੀ, ਕੀ ਕਹੋਗੇ ਇਹਦੇ ਬਾਰੇ?
ਵੀਰੇ ਜੰਗ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਕਿਉਂ?
ਹਾਂਜੀ, ਕਿਉਂਕਿ ਵੀਰੇ ਹੁਣ ਬਾਰ-ਬਾਰ ਜਦ ਬੰਦਾ ਹੱਦ ਟੱਪੀ ਜਾਵੇ ਨਾ ਬਾਹਰੋਂ, ਤੇ ਆਪਾਂ ਆਪਣੇ ਮਾਸੂਮ ਜਾਨਾਂ ਨੂੰ ਹੁਣ ਗਵਾਈ ਜਾਵਾਂਗੇ, ਕਿੰਨਾ ਕੁ ਚਿਰ ਗਵਾਈ ਜਾਵਾਂਗੇ? ਫਿਰ ਅੱਗੇ ਅੱਗੇ ਕੱਲ੍ਹ ਨੂੰ ਹੋਰ ਮੂੰਹ ਪਾਉਣਗੇ ਅੱਗੇ ਅੱਗੇ।
ਬਈ ਲੱਗਦਾ ਨਹੀਂ ਜੇ ਜੰਗ ਲੱਗ ਦੋਨੇ ਦੇਸ਼ਾਂ ਦਾ ਨੁਕਸਾਨ ਹੈ ਵੀ ਆਪਣੇ ਜਿਹੜੇ ਆਮ ਨਾਗਰਿਕ ਨੇ ਉਹਨਾਂ ਦਾ ਨੁਕਸਾਨ ਹੈ, ਰਾਸ਼ਨ ਵੀ ਇਕੱਠਾ ਕਰਨ ਨੂੰ ਕਹਿ ਰਹੇ ਨੇ ਤੇ ਆਰਥਿਕ ਮੰਦੀ ਵੀ ਆ ਸਕਦੀ ਹੈ ਇਹਦੇ ਨਾਲ।
ਦੇਖੋ ਵੀਰੇ, ਅੱਗੇ ਜਾ ਕੇ ਜ਼ਿਆਦਾ ਜੋਖਮ ਨਾਲੋਂ ਜੇ ਹੁਣ ਮਾੜੀ ਮੋਟੀ ਤੰਗੀ ਕੱਟੀ ਜਾਵੇ ਤਾਂ ਕੀ ਪਤਾ ਜੰਗ ਹੋਵੇ ਵੀ ਨਾ, ਹੱਲ ਨਿਕਲ ਵੀ ਆਵੇ ਕਿ ਸਾਹਮਣੇ ਵਾਲੇ ਬੰਦੇ ਥੋੜ੍ਹਾ ਨੈਗੋਸ਼ੀਏਟ ਕਰਨਗੇ ਜਦ ਗੱਲਬਾਤ ਹੋਊਗੀ, ਥੋੜ੍ਹਾ ਜੰਗ ਦੇ ਡਰ ਤੋਂ ਉਹਨਾਂ ਨੂੰ ਵੀ ਤਾਂ ਨੁਕਸਾਨ ਹੈਗਾ ਹੀ ਆ। ਅਤੇ ਜੇ ਦੋਨਾਂ ਜੇ ਉਹ ਥੋੜ੍ਹੇ ਸਮਝਦਾਰ ਹੋਏ ਵੀ ਸਾਡਾ ਨੁਕਸਾਨ ਹੈ, ਹੁਣ ਆਪਣੇ ਦੇਸ਼ ਅੰਦਰ ਆ ਕੇ ਬੰਦੇ ਮਰੇ ਨੇਗੇ, ਕਿੰਨੇ ਬੰਦੇ ਮਰੇ ਨੇ।
ਵੈਸੇ ਬਾਈ ਕਈ ਇੰਡੀਆ ਤੇ ਇੰਡੀਆ ਦੇ ਪਾਕਿਸਤਾਨ ਨਾ ਦੇ ਵਾਸੀ ਨਹੀਂ ਚਾਹੁੰਦੇ ਵੀ ਜੰਗ ਲੱਗਣੀ ਚਾਹੀਦੀ, ਉਹ ਸ਼ਾਂਤੀ ਚਾਹੁੰਦੇ ਨੇ ਵੀ ਸ਼ਾਂਤੀ ਹੋਵੇ ਨਾ, ਵੀ ਪਿਆਰ ਨਾਲ ਮਸਲਾ ਹੱਲ ਹੋਵੇ, ਗੱਲਬਾਤ ਨਾਲ ਮਸਲਾ ਹੱਲ ਹੋਵੇ, ਬਾਅਦ ਚ ਵੀ ਤਾਂ ਗੱਲਬਾਤ ਨਾਲ ਮਸਲਾ ਹੱਲ ਹੋਣਾ।
ਦੇਖੋ ਵੀਰੇ, ਇਹ ਸਭ ਦੀ ਅਲੱਗ-ਅਲੱਗ ਮੈਂਟੈਲਿਟੀ ਆ। ਹੁਣ ਤੁਸੀਂ ਇੱਕ ਦੇਖਿਆ, ਜਿਹੜੇ ਟੈਰਰਿਸਟ ਨੇਗੇ, ਉਹਨਾਂ ਦੀ ਆਪਣੀ ਮੈਂਟੈਲਿਟੀ ਆ ਕਿ ਅਸੀਂ ਕਿੱਦਾਂ ਵੀ ਬੰਦਿਆਂ ਨੂੰ ਕਿੱਦਾਂ ਉਹਨੂੰ ਕਹਿੰਦੇ ਵੀ ਧਰਮ ਪੁੱਛ ਕੇ ਮਾਰਿਆ, ਹਨਾ। ਲੇਕਿਨ ਕਈ ਬੰਦੇ ਦੀ ਮੈਂਟੈਲਿਟੀ ਇੱਦਾਂ ਕਿ ਉਹ ਪਿਆਰ ਤੇ ਸ਼ਾਂਤੀ ਨਾਲ ਗੱਲ ਕਰਦੇ ਨੇ। ਹੁਣ ਤੁਸੀਂ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ, ਕੁਝ ਬੰਦੇ ਨੇ ਕਿ ਜਿਹੜੇ ਆਪਾਂ ਨੇ ਉਹਨਾਂ ਨੂੰ ਪਿਆਰ ਕਰਦੇ ਨੇ ਪਾਕਿਸਤਾਨ ਨੂੰ ਨਾ, ਇੰਡੀਆ ਨੂੰ ਪਾਕਿਸਤਾਨ ਨਾਲ ਪਿਆਰ। ਕੁਝ ਬੰਦੇ ਉਹ ਨੇ ਜਿਨ੍ਹਾਂ ਨੇ ਸੰਤਾਲੀ 'ਚ ਕੁੜੀਆਂ ਦੀਆਂ ਇੱਜ਼ਤਾਂ ਲੁੱਟੀਆਂ ਨੇ ਆਪਣੀਆਂ ਧੀਆਂ ਭੈਣਾਂ ਦੀਆਂ, ਉਹਨਾਂ ਨੂੰ ਨੰਗੇ ਕਰਕੇ ਇੱਦਾਂ ਸੜਕਾਂ 'ਤੇ ਤੁਰਵਾਇਆ ਸੀਗਾ, ਤੇ ਉਹ ਉਹੀ ਬੰਦੇ ਨੇ ਨਾ। ਪਹਿਲਾਂ ਆਪਾਂ ਨੂੰ ਆਪਣੇ ਘਰ ਬਾਰੇ ਸੋਚਣਾ ਚਾਹੀਦਾ ਗੁਆਂਢੀਆਂ ਨਾਲ ਗੁਆਂਢੀਆਂ ਨਾਲੋਂ।
ਬਈ ਲੱਗਦਾ ਨਹੀਂ ਵੀ ਜਿਹੜੇ ਆਪਣੇ ਤਾਂ ਚਲੋ ਬਾਰਡਰ ਏਰੀਆ ਨਹੀਂ ਹੈਗਾ, ਜਿਹੜੇ ਬਾਰਡਰ ਏਰੀਆ ਦੇ ਪਿੰਡ ਪੈਂਦੇ ਨੇ ਉਹਨਾਂ ਨੂੰ ਤਾਂ ਘਰ ਛੱਡ ਕੇ ਜਾਣਾ ਪੈ ਰਿਹਾ, ਟਰਾਲੀਆਂ ਭਰ ਕੇ ਜਾ ਰਹੇ ਨੇ, ਆਪਣਾ ਪਿੰਡ ਚ ਖਾਲੀ ਕਰਵਾਏ ਜਾ ਰਹੇ ਨੇ, ਬਾਰਡਰ ਏਰੀਆ, ਸਕੂਲ ਕਾਲਜ ਸਾਰਾ ਕੁਝ ਬੰਦ ਕਰਤਾ।
ਵੀਰੇ, ਇਹਦੇ ਵਾਸਤੇ ਆਪਾਂ ਘੱਟ ਜ਼ਿੰਮੇਵਾਰ ਆ, ਸਾਹਮਣੇ ਵਾਲੇ ਜ਼ਿਆਦਾ ਜ਼ਿੰਮੇਵਾਰ ਨੇ, ਕਿਉਂਕਿ ਟੈਰਰਿਜ਼ਮ ਨੂੰ ਸਪੋਰਟ ਕੌਣ ਕਰਦਾ? ਤੇ ਉਹਨਾਂ ਨੇ ਕੀਤਾ। ਤੇ ਆਪਣੇ ਘਰ ਚ ਆ ਕੇ ਜਦ ਇੱਕ ਤੁਸੀਂ ਇੱਦਾਂ ਦੇਖੋ, ਜੇ ਕੱਲ੍ਹ ਨੂੰ ਇੰਨੀ ਅੰਦਰ ਆ ਕੇ ਆਪਾਂ ਨੂੰ ਮਾਰ ਸਕਦੇ ਨੇ, ਤੇ ਰੱਬ ਨਾ ਕਰੇ ਕੱਲ੍ਹ ਨੂੰ ਆਪਣੇ ਉਹ ਪਿੰਡਾਂ ਤੇ ਵੀ ਅਟੈਕ ਹੋ ਸਕਦਾ ਨਾ, ਜੇ ਆਪਾਂ ਉਹਨੂੰ ਨਹੀਂ ਰੋਕਾਂਗੇ।
ਸਹੀ ਗੱਲ ਹੈ।
ਜੰਗ ਜ਼ਰੂਰੀ ਆ, ਜੰਗ ਉਦੋਂ ਹੁੰਦੀ ਆ ਜਦ ਹੱਦ ਪਾਣੀ ਉੱਪਰੋਂ ਨਿਕਲ ਜਾਂਦਾ, ਜਦ ਕਹਿੰਦੇ ਹੁੰਦੇ ਪਾਣੀ ਸਿਰ ਤੋਂ ਲੰਘ ਜਾਂਦਾ, ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਬਾਈ ਜੀ, ਜੰਗ ਲੱਗ ਰਹੀ ਹੈ ਇੰਡੀਆ ਪਾਕਿਸਤਾਨ ਦੀ ਨਾ, ਆਸਾਰ ਬਣ ਰਹੇ ਨੇ ਤੇ ਮੌਕ ਡਰਿੱਲਾਂ ਸ਼ੁਰੂ ਹੋ ਗਈਆਂ, ਕੀ ਕਹਿਣਾ ਚਾਹੋਗੇ?
ਆਪਣਾ ਤਾਂ ਇਹੀ ਵਿਚਾਰ ਆ ਵੀ ਜਿਹੜੀ ਪੰਜਾਬ ਦੇ ਵਿੱਚ, ਪੰਜਾਬ ਨਹੀਂ ਚਾਹੁੰਦਾ ਕਿ ਪੰਜਾਬ ਵਿੱਚ ਜੰਗ ਲੱਗੇ। ਹਮੇਸ਼ਾ ਜਿੰਨੇ ਵੀ ਵਾਰ ਜੰਗ ਲੱਗੀ ਹੈ, ਇਹ ਭਾਰਤ ਦੀ ਸਰਕਾਰ ਹੈ ਜੋ ਪੰਜਾਬ ਨੂੰ ਅੱਗੇ ਕਰਦੀ ਹੈ। ਪਾਕਿਸਤਾਨ ਨਾਲ ਹੋਰ ਵੀ ਬਾਰਡਰ ਲੱਗਦੇ ਨੇ ਉੱਧਰੋਂ। ਜੇ ਤੁਸੀਂ ਚਾਹੁੰਦੇ ਹੋ, ਭਾਰਤ ਦੀ ਸਰਕਾਰ ਚਾਹੁੰਦੀ ਹੈ ਵੀ ਜੰਗ ਲੱਗਣੀ ਚਾਹੀਦੀ ਹੈ, ਵੀ ਹੋਰ ਬਾਰਡਰ ਰਾਹੀਂ ਸ਼ੁਰੂ ਕਰ ਲਓ। ਜਦੋਂ ਵੀ ਕੋਈ ਇਹੋ ਜਿਹਾ ਕੋਈ ਮਸਲਾ ਬਣਦਾਗਾ, ਅਟਾਰੀ ਬਾਰਡਰ, ਫਿਰੋਜ਼ਪੁਰ ਸਾਈਡ ਦੇ ਬਾਰਡਰ, ਪੰਜਾਬ ਨੂੰ ਮੂਹਰੇ ਕੀਤਾ ਜਾਂਦਾਗਾ। ਜਿੰਨੇ ਹੋਰ ਕੋਈ ਬਾਰਡਰ ਨੇ, ਜਿਵੇਂ ਕਿ ਹੁਣ ਕੀ ਰੀਸੈਂਟਲੀ ਅਟੈਕ ਹੋਇਆ, ਇਹਨਾਂ ਨੇ ਬੰਦ ਕੀ ਕੀਤਾਗਾ? ਅਟਾਰੀ ਬਾਰਡਰ। ਜਿਹੜੀਆਂ ਗੁਜਰਾਤ ਦੇ ਵਿੱਚ ਬਾਰਡਰਸ ਨੇ, ਉੱਥੇ ਕੰਮ ਵਗੈਰਾ ਚੱਲਦਾ, ਵਪਾਰ ਚੱਲਦਾ, ਉਹ ਨਹੀਂ ਬੰਦ ਹੋਏ। ਸਿਰਫ ਪੰਜਾਬ ਨੂੰ, ਇਹਦਾ ਮੇਨ ਮਕਸਦ ਕੀ ਹੈ? ਪੰਜਾਬ ਨੂੰ ਨੁਕਸਾਨ ਪਹੁੰਚਾਉਣਾ।
ਮਤਲਬ ਜਿਹੜੀ ਘੱਟ ਕੌਮ ਆਪਣੀ ਪੰਜਾਬੀਆਂ ਦੀ ਹੈ ਨਾ, ਵੀ ਦੋ ਪਰਸੈਂਟ ਹੈ, ਵੀ ਇਹਨੂੰ ਖਤਮ ਕਰਨਾ ਚਾਹੁੰਦੇ ਨੇ, ਇਹਨਾਂ ਦਾ ਇਹੀ ਇਰਾਦਾ ਫਿਰ।
ਇਹ ਜਿੱਥੋਂ ਤੱਕ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਬਿਨਾਂ ਕਿਸੇ ਦੀ ਗਤੀ ਨਹੀਂ ਹੈਗੀ।
ਹੂੰ
ਭਾਰਤ ਸਰਕਾਰ ਹੋ ਗਈ, ਹੋਰ ਵੀ ਬਾਹਰ ਦੇ ਸੈਂਟਰ ਜਿਹੜੀਆਂ ਵਰਲਡ ਲੈਵਲ ਤੇ ਨੈਸ਼ਨਲ ਲੈਵਲ ਤੇ ਸਰਕਾਰਾਂ ਨੇ, ਉਹ ਆਪਣੀ ਘੱਟ ਗਿਣਤੀ, ਕਿਉਂਕਿ ਪੰਜਾਬ ਜੋ ਸਿੱਖਾਂ ਦੀ ਆਬਾਦੀ ਹੈ ਤੇ ਸਭ ਤੋਂ ਵੱਧ, ਉਹਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਸਿੱਖਾਂ ਨੂੰ ਖਤਮ ਕਰਕੇ ਹੀ ਉਹ ਰਾਜ ਕਰ ਸਕਦਾ। ਜਿੰਨੇ ਟਾਈਮ ਸਿੱਖ ਨੇ, ਓਨਾ ਟਾਈਮ ਕੋਈ ਕਿਤੇ ਰਾਜ ਨਹੀਂ ਕਰ ਸਕਦਾ। ਇਹਨਾਂ ਨੂੰ ਆਪਣਾ ਪੰਜਾਬ ਨੂੰ ਹੀ ਇਹ ਇੱਕ ਸੈਂਟਰ ਬਣਾ ਲੈਂਦੀ ਹੈ ਲੜਾਈ ਦਾ, ਜਿਹੜਾ ਇਹ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਣਾ, ਹੋਰ ਇੰਡੀਆ ਭਾਰਤ ਸਰਕਾਰ 'ਚ ਕਿਸੇ ਸਟੇਟ ਦਾ ਨੁਕਸਾਨ ਨਹੀਂ ਹੋਣਾ।
ਇੱਧਰੋਂ ਆਪਣਾ ਪੰਜਾਬ ਇੱਕ ਤਰ੍ਹਾਂ ਦਾ ਮੂਹਰੇ ਡਟ ਕੇ ਖੜਦਾ ਹੈ, ਵੀ ਇੱਕ ਪੰਜਾਬ ਦੇ ਲੋਕ ਦਲੇਰ ਵੀ ਨੇ, ਅੱਗੇ ਹੋ ਕੇ ਖੜ ਜਾਂਦੇ ਨੇ, ਸ਼ਹੀਦੀਆਂ ਦੇਣ ਨੂੰ ਤਿਆਰ ਨੇ, ਤਾਂ ਕਰਕੇ ਪੰਜਾਬ ਨੂੰ ਅੱਗੇ ਕਰ ਦਿੰਦੇ ਨੇ, ਵੀ ਬਾਕੀ ਸੂਬੇ ਜਿਹੜੇ ਪਿੱਛੇ ਹਟ ਜਾਂਦੇ ਨੇ।
ਇਹ ਤਾਂ ਗੱਲ ਪਤਾ, ਇਹ ਗੱਲ ਪਤਾ ਕੀ ਹੈ, ਜਦੋਂ ਤਾਂ ਪਰੇਡਾਂ ਹੁੰਦੀਆਂ ਨੇ ਛੱਬੀ ਜਨਵਰੀ, ਪੰਦਰਾਂ ਅਗਸਤ ਤੇ, ਉਹ ਤਾਂ ਹੋਰ ਰੈਜੀਮੈਂਟ ਆ ਜਾਂਦੀਆਂ ਨੇ ਮੂਹਰੇ। ਜਦੋਂ ਕੋਈ ਜੰਗ ਲੜਾਉਣੀ ਹੈ ਉਦੋਂ ਸਿੱਖ ਰੈਜੀਮੈਂਟ ਮੂਹਰੇ ਆਉਂਦੀ ਹੈ। ਇਹ ਤੋਂ ਸਾਫ਼ ਪਤਾ ਲੱਗਦਾ ਕਿ ਪੰਜਾਬ ਨੂੰ ਮਾਰਨਾ ਚਾਹੁੰਦੇ ਆ ਸਾਰੇ, ਤੇ ਅਸੀਂ ਚਾਹੁੰਦੇ ਕਿ ਪੰਜਾਬ 'ਚ ਜੰਗ ਨਾ ਲੱਗੇ। ਜੇ ਜੰਗ ਕਰਨੀ ਹੈ ਤਾਂ ਹੋਰ ਬਾਰਡਰਾਂ ਤੇ ਸ਼ੁਰੂ ਕਰ ਲੈਣ, ਗੁਜਰਾਤ ਕਰ ਲੈਣ, ਜਿੱਥੇ ਲੱਗਦੇ ਹੋਰ ਬਾਰਡਰ ਪਾਕਿਸਤਾਨ ਉੱਧਰ ਕਰ ਲੈਣ ਸ਼ੁਰੂ।
ਹੂੰ ਜਿਹੜੇ ਅੱਤਵਾਦੀ ਮਾਰੇ ਨੇ ਛੱਬੀ ਅੱਤਵਾਦੀ ਪਹਿਲਗਾਮ ਦੇ ਵਿੱਚ ਬੇ ਬੇਕਸੂਰ, ਕੀ ਲੱਗਦਾ ਫਿਰ ਉਹਨਾਂ ਨੇ ਗਲਤ ਨਹੀਂ ਕੀਤਾ? ਉਹਦਾ ਬਦਲਾ ਹੀ ਲੈ ਰਹੇ ਨੇ ਤਾਂ ਇੰਡੀਆ ਵਾਲੇ।
ਨਹੀਂ, ਆਪਾਂ ਜਿਹੜੇ ਕਹਿੰਦੇ ਆ ਜਿਹੜਾ ਪਹਿਲਗਾਮ 'ਚ ਛੱਬੀ ਬੇਕਸੂਰ ਮਾਰੇ ਨੇ, ਆਪਾਂ ਉਹਨੂੰ ਬਿਲਕੁਲ ਗਲਤ ਚਾਹੁੰਦੇ ਹਾਂ। ਆਪਾਂ ਇਹ ਚਾਹੁੰਦੇ ਹਾਂ ਕਿ ਉਹਨਾਂ ਦਾ ਆਤੰਕਵਾਦੀ ਦਾ ਖਾਤਮਾ ਕਰੋ, ਪਰ ਉਹਦੇ ਉਸ ਇੱਕ ਢਾਲ ਬਣਾ ਕੇ ਉਹਨੂੰ ਐਦਾਂ ਨਹੀਂ ਵੀ ਪੰਜਾਬ ਨੂੰ ਖਤਮ ਕਰੋ। ਹੁਣ ਜੇ ਆਪਾਂ ਕਹਿੰਦੇ ਆ ਕਿ ਆਪਾਂ ਬਦਲਾ ਲੈਣਾ, ਬਦਲਾ ਲਓ ਤੁਸੀਂ ਜੀ ਸਦਕੇ ਲਓ, ਪਰ ਕੱਲਾ ਪੰਜਾਬ ਨੂੰ ਕਿਉਂ ਮੋਹਰਾ ਬਣਾ ਕੇ ਬਦਲਾ ਲੈਣਾ ਗਾ? ਆਪਾਂ ਇਹ ਚੀਜ਼ ਕਹਿੰਦੇ
ਕਿਉਂਕਿ ਜਦੋਂ ਕਸ਼ਮੀਰ ਜਾਂਦੇ ਆਪਾਂ, ਕਸ਼ਮੀਰ ਜਾਣਾ ਹੁੰਦਾ ਤਾਂ ਪੰਜਾਬ ਦੇ ਵਿੱਚ ਨੂੰ ਹੋ ਕੇ ਜਾਣਾ ਪੈਂਦਾ ਹੈ, ਇਸ ਕਰਕੇ ਕਸ਼ਮੀਰ ਕਰਕੇ ਇਹ ਲੜਾਈ ਹੋ ਰਹੀ ਹੈ।
ਨਹੀਂ, ਬਿਲਕੁਲ ਕਸ਼ਮੀਰ ਕਰਕੇ ਲੜਾਈ ਹੋ ਰਹੀ ਹੈ। ਕਸ਼ਮੀਰ 'ਚ ਪਹਿਲਾਂ ਵੀ ਹੁੰਦੇ ਰਹੇ ਨੇ ਹਮਲੇ, ਪਰ ਕਸ਼ਮੀਰ ਦਾ ਹਮਲਾ ਕੋਈ ਜੋ ਵੀ ਸੋਲਿਊਸ਼ਨ ਹੁੰਦਾ, ਕੋਈ ਜੰਗ ਸੋਲਿਊਸ਼ਨ ਨਹੀਂ ਹੁੰਦਾ। At the end table talk he solution ਹੁੰਦੀ ਹੈ, ਤੇ ਜੰਗ ਨਾਲ ਸਭ ਤੋਂ ਵੱਧ ਨੁਕਸਾਨ ਹੀ ਹੋਇਆ ਅੱਜ ਤੱਕ, ਨੁਕਸਾਨ ਵੀ ਪੰਜਾਬ ਦਾ ਹੀ ਹੋਇਆ।
ਬਾਈ ਜੀ ਜੰਗ ਲੱਗ ਰਿਹਾ, ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਆਇਆ ਜੀ ਐਡਮਿੰਟਨ, ਕੈਨੇਡਾ।
ਐਡਮਿੰਟਨ। ਕਦੋਂ ਆਏ ਹੋ?
ਹਾਂਜੀ, ਮੈਨੂੰ ਹੋ ਗਿਆ ਪੰਦਰਾਂ ਕੁ ਦਿਨ ਆਏ ਨੂੰ। ਹਾਂਜੀ,
ਬਾਈ ਲੱਗਦਾ ਨਹੀਂ ਗਲਤ ਟਾਈਮ ਆ ਗਏ, ਹੁਣ ਤਾਂ ਜੰਗ ਲੱਗਣੀ ਹੈ।
ਮੈਂ ਤਾਂ ਜੀ ਆਹ ਧੁੱਪ ਸੇਕਣ ਆਇਆ ਵੀ ਪਸੀਨਾ ਪਸੂਨਾ ਵਧੀਆ ਆ ਜਾਵੇ, ਕਿਉਂਕਿ ਉੱਥੇ ਠੰਡ ਬਹੁਤ ਜ਼ਿਆਦਾ ਆ।
ਹਾਂਜੀ। ਤੇ ਹੁਣ ਜੰਗ ਦੇ ਬਾਰੇ ਕੀ ਕਹੋਗੇ, ਜਿਹੜੀ ਇੰਡੀਆ ਪਾਕਿਸਤਾਨ ਜੰਗ ਕਹਿੰਦੇ ਵੀ ਲੱਗ ਸਕਦੀ ਹੈ, ਮੌਕ ਡਰਿੱਲਾਂ ਸ਼ੁਰੂ ਹੋ ਗਈਆਂ, ਬਲੈਕ ਆਊਟ ਹੋ ਰਿਹਾ ਸ਼ਹਿਰਾਂ ਦੇ ਵਿੱਚ।
ਮੇਰੇ ਮੇਰੇ ਹਿਸਾਬ ਨਾਲ ਤਾਂ ਨਹੀਂ ਲੱਗੂਗੀ, ਜਿੱਦਾਂ ਦਾ ਵੀ ਮੈਂ ਸੁਣਿਆ ਜਾਂ ਮੈਂ ਦੇਖਿਆ, ਜਿੱਥੇ ਕੁ ਤੱਕ ਮੈਨੂੰ ਪਤਾ ਆ। ਹਾਂਜੀ, ਬਾਕੀ ਤੁਸੀਂ ਭਾਜੀ ਨੂੰ, ਇਹਨਾਂ ਨੂੰ ਪਤਾ ਹੋਣਾ ਜ਼ਿਆਦਾ, ਇਹਨਾਂ ਨਾਲ ਗੱਲ ਕਰ ਲਓ, ਇਹ ਦੱਸ।
ਜੰਗ ਮਤਲਬ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿਉਂ ਕਿਉਂ ਲੱਗ ਰਹੀ ਹੈ? ਜਿਹੜੇ ਉਹ ਸਹੀ ਕੀਤਾ ਜੋ ਉਹਨਾਂ ਨੇ ਕੀਤਾ ਹੈ, ਜੋ ਛੱਬੀ ਹਿੰਦੁਸਤਾਨੀ ਮਾਰੇ ਨੇ ਉਹਦੇ ਕਰਕੇ ਕਸ਼ਮੀਰ
ਤੁਸੀਂ ਤੁਸੀਂ ਇਹ ਹੀ ਜਵਾਬ ਦੇਣਗੇ, ਤੁਸੀਂ ਦੱਸੋ।
ਨਹੀਂ, ਗਲਤ ਕੀਤਾ ਉਹਨਾਂ ਨੇ। ਜਿਹੜੇ ਬੰਦੇ ਦੇਖੋ ਇੰਡੀਅਨ ਮਾਰੇ ਆ ਉਹਨਾਂ ਨੇ, ਇਹਦਾ ਬਦਲਾ ਤਾਂ ਲੈਣਾ ਹੀ ਚਾਹੀਦਾ ਸਰਕਾਰ ਨੂੰ, ਠੀਕ ਹੈ ਕਿ ਨਹੀਂ? ਗਲਤ ਹੋਇਆ, ਕੋਈ ਨਿਰਦੋਸ਼ ਬੰਦੇ ਮਾਰਨੇ, ਇਹ ਤਾਂ ਕੋਈ ਅੱਤਵਾਦ ਨੂੰ ਬੜਾਵਾ ਦੇਣਾ ਤਾਂ ਕੋਈ ਬਾਹਲੀ ਵਧੀਆ ਗੱਲ ਨਹੀਂ ਹੈ।
ਜਿਹੜਾ ਉਹਨਾਂ ਨੇ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਹੈ ਨਾ, ਉਹਨਾਂ ਦੇ ਲਸ਼ਕਰੇ ਤਾਇਬਾ ਉੱਤੇ ਹਮਲੇ ਕੀਤੇ ਨੇ, ਉਹਨਾਂ ਦੇ ਸਾਰੇ ਟਿਕਾਣੇ ਜਿਹੜੇ ਢਾਹ ਢੇਰੀ ਕਰਤੇ ਹਨਾ, ਸੱਠ ਦੇ ਕਰੀਬ ਅੱਤਵਾਦੀ ਮਾਰੇ ਗਏ, ਬਦਲਾ ਉਹਨਾਂ ਲੈ ਲਿਆ। ਪਰ ਉਧਰੋਂ ਵੀ ਹਮਲੇ ਹੋ ਗਏ ਸ਼ੁਰੂ ਹੁਣ ਕਰਨੇ ਆ, ਇੱਕ ਗੁਰਦੁਆਰੇ ਤੇ ਹਮਲਾ ਹੋ ਗਿਆ ਤੇ ਉਧਰੋਂ ਵੀ ਹਮਲੇ ਸ਼ੁਰੂ ਹੋ ਗਏ।
ਅੱਛਾ,
ਹੁਣ ਹੁਣ ਲੱਗ ਵੀ ਜੰਗ ਹੁਣ ਪੱਕੀ ਲੱਗ ਸਕਦੀ ਹੁਣ
ਬਹੁਤ ਬਹੁਤ ਮੰਦ ਮੰਦਭਾਗੀ ਗੱਲ ਹੈ ਇਹ, ਨਹੀਂ ਜੰਗ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ ਬਿਲਕੁਲ
ਨੁਕਸਾਨ ਤਾਂ ਪੰਜਾਬ ਦਾ ਹੀ ਹੋਣਾ ਨਾ, ਉਧਰ ਲਹਿੰਦੇ ਪੰਜਾਬ ਦਾ ਵੀ ਨੁਕਸਾਨ ਹੋਣਾ, ਇੱਧਰ ਚੜ੍ਹਦੇ ਪੰਜਾਬ ਦਾ ਵੀ ਨੁਕਸਾਨ ਹੋਣਾ, ਨੁਕਸਾਨ ਤਾਂ ਪੰਜਾਬ ਦਾ ਹੀ ਹੋਣਾ ਨਾ। ਬਾਕੀ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਬਾਕੀ ਤਾਂ ਕਿਸੇ ਨੂੰ ਕੋਈ ਫਰਕ ਪੈਣਾ?
ਤੁਹਾਨੂੰ ਲੱਗਦਾ ਵੀ
ਜਿਹੜੇ ਦੂਰ ਬੈਠੇ ਆ ਤਾਮਿਲਨਾਡੂ ਵਾਲਿਆਂ ਨੂੰ ਕੀ ਫਰਕ ਪੈਣਾ? ਫਰਕ ਪੈਣਾ ਪੰਜਾਬ ਨੂੰ।
ਬਿਲਕੁਲ ਬਿਲਕੁਲ।
ਪੰਜਾਬੀ ਅੱਜ ਤੱਕ ਮਰਿਆ, ਪੰਜਾਬੀ ਨੂੰ ਮੂਹਰੇ ਕੀਤਾ ਜਾਂਦਾ। ਬਾਰਡਰ ਤੇ ਵੀ ਫੌਜ ਹੀ ਲਾਈ ਹੈ ਤਾਂ ਸਰਦਾਰ ਹੀ ਲਾਈ ਹੈ।
ਕਿਵੇਂ ਦੇਖਦੇ ਹੋ ਪ੍ਰਧਾਨ ਮੰਤਰੀ ਨੂੰ ਵੀ ਜਿਹੜਾ ਫੈਸਲਾ ਸਹੀ ਲੈਂਦੇ ਨੇ, ਵੀ ਸਹੀ ਵਧੀਆ ਮੰਤਰੀ ਹੈ ਇਹ, ਵਧੀਆ ਪ੍ਰਧਾਨ ਮੰਤਰੀ ਹੈ?
ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ। ਹੂੰ ਨਹੀਂ, ਪ੍ਰਧਾਨ ਮੰਤਰੀ ਤਾਂ ਵਧੀਆ ਹੈਗਾ, ਠੀਕ ਹੈ, ਕੋਈ ਇਦਾਂ ਦੀ ਗੱਲ ਨਹੀਂ।
ਨਹੀਂ ਫੇਰ ਵੀ ਸਿੱਖਾਂ ਨੂੰ ਕਿਉਂ ਅੱਗੇ ਕਰ ਦਿੰਦੇ ਹਮੇਸ਼ਾ ਫਿਰ?
ਇਹ ਗੱਲ ਮਾੜੀ ਹੈ ਜਿਹੜਾ ਸਿੱਖਾਂ ਨੂੰ ਅੱਗੇ ਕਰਦੇ ਆ, ਇਹ ਗਲਤ ਹੈ। ਸਿੱਖਾਂ ਨੂੰ ਨਹੀਂ ਅੱਗੇ ਕਰਨਾ ਚਾਹੀਦਾ।
ਵੀ ਸਭ ਦੇਸ਼।
ਜੇ ਪ੍ਰਧਾਨ ਮੰਤਰੀ ਵਧੀਆ ਤਾਂ ਫਿਰ ਲੜਾਈ ਹੋਣੀ ਨਹੀਂ ਚਾਹੀਦੀ। ਲੜਾਈ ਤਾਂ ਸਭ ਤੋਂ ਮਾੜੀ ਚੀਜ਼ ਹੈ। ਲੜਾਈ ਬਿਲਕੁਲ ਨਹੀਂ ਚਾਹੀਦੀ, ਸ਼ਾਂਤੀ ਚਾਹੀਦੀ ਹੈ, ਪੀਸਫੁਲ ਚਾਹੀਦੀ ਹੈ। ਹਰ ਇੱਕ ਬੰਦਾ ਇੱਕ ਦੂਜੇ ਨੂੰ ਦਿਲੋਂ ਪਿਆਰ ਕਰਦਾ ਹੈ, ਪਿਆਰ ਕਰੇ, ਰਾਈਟ? ਤੇ ਪੀਸ ਲਾਈਫ ਜਿਹੜੀ ਆ ਉਹ ਵਧੀਆ ਆ। ਆਪਣੇ ਵਧੀਆ ਕੰਮ ਕਰੋ ਤੇ ਆਪਣੇ ਮੁਲਕ ਨੂੰ ਸੋਹਣਾ ਬਣਾਓ, ਰਾਈਟ? ਤੇ ਇੰਜੋਇਮੈਂਟ ਵੀ ਕਰੋ, ਹਾਰਡ ਵਰਕ ਵੀ ਕਰੋ, ਹਨਾ? ਬਸ ਇਹ ਤੋਂ ਇੰਨਾ ਕੁ ਹੋਣਾ ਚਾਹੀਦਾ, ਇਹ ਤੋਂ ਜ਼ਿਆਦਾ ਬਾਹਲੀਆਂ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਇਹ ਪ੍ਰਧਾਨ ਮੰਤਰੀ ਨੂੰ ਵੀ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੀ ਆਪਣੇ ਮੁਲਕ ਨੂੰ ਪੀਸ ਬਣਾਓ, ਹਨਾ? ਸਾਰੇ ਨੂੰ, ਪੰਜਾਬ ਨੂੰ ਵਧੀਆ, ਪੰਜਾਬ ਖੁਸ਼ਹਾਲ ਬਣਾਓ, ਵਧੀਆ ਰੱਖੋ, ਰਾਈਟ? ਸਾਫ ਸੁਥਰਾ ਰੱਖੋ ਤੇ ਦਿਲ ਆਪਣੇ ਸਾਫ਼ ਰੱਖੋ।
ਹਾਂਜੀ, ਕੀ ਕਹੋਗੇ ਜੀ ਇਹਦੇ ਬਾਰੇ ਜੋ ਵੀ ਇਹ ਜੰਗ ਲੱਗ ਰਹੀ ਹੈ, ਸਹੀ ਹੈ?
ਨਹੀਂ ਭਾਜੀ, ਗਲਤ ਹੀ ਆ। ਹੁਣ ਇਹ ਪ੍ਰੂਫ ਤਾਂ ਕਿਸੇ ਕੋ ਵੀ ਹੈ ਨਹੀਂ ਵੀ ਪਾਕਿਸਤਾਨ ਨੇ ਮਾਰੇ ਆ ਜਾਂ ਕਿਹਨੇ ਮਾਰੇ ਆ। ਇਹਦਾ ਹੁਣ ਪੋਲੀਟੀਸ਼ੀਅਨ ਆ ਸਾਰਾ ਕੁਝ। ਅੱਗੇ ਵੀ ਮਰੇ ਸੀਗੇ, ਉਦੋਂ ਵੀ ਵੋਟਾਂ ਦੇ ਲਾਗੇ ਹੀ ਮਰੇ ਸੀ, ਹੁਣ ਵੀ ਵੋਟਾਂ ਆਉਣ ਡੀਆਂ ਤਾਂ ਹੁਣ ਵੀ ਵੋਟਾਂ ਦੇ ਲਾਗੇ ਹੀ ਮਾਰਨ ਡਏ ਆ। ਹੁਣ ਆਪਾਂ ਨੂੰ ਕੀ ਪਤਾ ਕਿਹਨੇ ਮਾਰਿਓ ਆ। ਹੁਣ ਜੇ ਪ੍ਰਧਾਨ ਮੰਤਰੀ ਆ ਜਿਹੜੀ ਮੋਦੀ ਹੁਣੀ ਖੁਦ ਜੇ ਅੱਗੇ ਹੁੰਦੇ ਹੋਣ ਤਾਂ ਕਦੀ ਲੜਾਈ ਨਾ ਹੋਵੇ। ਉਧਰੋਂ ਉਹਨਾਂ ਦਾ ਅੱਗੇ ਆ। ਹੁਣ ਪੰਜਾਬ ਦੇ ਸਾਰੇ ਮੋਹਰੇ ਆ ਉਹਨਾਂ ਦੀਆਂ, ਆਪਾਂ ਨੂੰ ਕੁਝ ਨਹੀਂ ਹੈਗਾ। ਜਿਨ੍ਹਾਂ ਦੇ ਫੌਜ 'ਚ ਆ ਉਹਨਾਂ ਨੂੰ ਪਤਾ, ਉਹਨਾਂ ਦੇ ਰੋਟੀ ਨਹੀਂ ਲੰਘਦੀ ਹੋਣੀ ਜਿਨ੍ਹਾਂ ਦੇ ਮਰਨੇ ਆ, ਜਿਹੜੀ ਸੱਚਾਈ ਆ। ਆਪਾਂ ਤਾਂ ਹੁਣ ਅਸੀਂ ਇੱਥੇ ਘੁੰਮਣ ਡਏ, ਜਿਨ੍ਹਾਂ ਦੇ ਬਾਰਡਰਾਂ ਤੇ ਖੜੇ ਆ ਉਹਨਾਂ ਦੇ ਟੱਬਰ ਤੇ ਤਾਂ ਉਦੋਂ ਦੀ ਰੋਟੀ ਨਹੀਂ ਲੰਘਦੀ ਹੋਣੀ। ਵੀ ਸਾਡੇ ਹੁਣ ਪ- ਪਤਾ ਨਹੀਂ ਕਿਹਨੇ ਮੁੜਨਾ, ਕਿਹਨੇ ਸਾਨੂੰ ਨਹੀਂ ਮੁੜਨਾ। ਜੇ ਹੁਣ ਆਪ ਹੀ ਅੱਗੇ ਹੁੰਦੇ ਹੁਣ ਕਦੀ ਦੇਸ਼ ਦੀ ਲੜਾਈ ਨਾ ਹੋਵੇ। ਇਹ ਨਹੀਂ ਤਾਂ ਬਾ ਟੀਵੀਆਂ ਤੇ ਦੇਖਣਾ ਵੀ ਅਸੀਂ ਬਦਲਾ ਲੈ ਲਿਆ, ਇਹ ਉਹ ਲੈ ਲਿਆ, ਵੀ ਇਹ ਨਹੀਂ ਉਹ ਥੋੜੀ ਦੇਖੇ ਕਿਹਨਾਂ ਦੇ ਮਰੇ ਆ। ਉਹਨਾਂ ਦੇ ਪਿੱਛੇ ਅੱਜ ਤੱਕ ਕੋਈ ਜਾਣਾ? ਕੋਈ ਨਹੀਂ ਜਾਣਾ। ਉਹਨਾਂ ਨੂੰ ਲੱਖ, ਦੋ ਲੱਖ, ਤਿੰਨ ਲੱਖ ਦੇ ਦੇਣਗੇ। ਜਿਨ੍ਹਾਂ ਦਾ ਬੰਦਾ ਹੀ ਮਾਰ ਚੱਲ ਗਿਆ ਉਹਨਾਂ ਨੂੰ ਕੀ ਇਹ ਦੋ ਤਿੰਨ ਲੱਖ ਨੇ ਕਰਨਾ?
ਬਾਈ ਜੀ, ਅ, ਲੜਾਈ ਨਹੀਂ ਹੁੰਦੀ ਫਿਰ ਇਹਦਾ ਹੱਲ ਕੀ ਹੈ, ਜਿਹੜੇ ਬਾਰ-ਬਾਰ ਅੱਤਵਾਦੀ ਹਮਲੇ ਕਰ ਰਹੇ ਨੇ, ਏਦਾਂ ਮਾਰ ਰਹੇ ਨੇ ਬੇਕਸੂਰਾਂ ਨੂੰ?
ਕੁਛ ਨਹੀਂ ਭਾਜੀ, ਹਾਲ ਤਾਂ ਇਹਦਾ ਕੀ ਆ, ਸ- ਇੱਕ ਕੋਈ ਚ- ਕਿਤੇ ਚੰਗੇ ਵੀ ਆ, ਕਿਤੇ ਮਾੜੇ ਵੀ ਆ। ਹੁਣ ਸਾਰੇ ਪਾਸੇ ਹੁਣ ਇੱਥੇ ਕੀ ਪਤਾ ਕੌਣ ਮਾੜਾ ਕੌਣ ਚੰਗਾ ਬੈਠਾ ਆ। ਹਾਲ ਤਾਂ ਸਿਰਫ ਇਹੀ ਆ ਵੀ ਅੱਜ ਕੱਲ ਭਾਈ ਜੈਲਸ ਹੋ ਗਈ ਆ, ਸਾਰਿਆਂ ਦੇ ਦਿਲਾਂ 'ਚ ਜ਼ਹਿਰ ਹੋ ਗਿਆ, ਇਹੀ ਆ ਚੱਕਰ।
ਨਹੀਂ, ਅੱਤਵਾਦੀ ਤਾਂ ਕਹਿੰਦੇ ਕੋਈ ਮਜ਼ਹਬ ਨਹੀਂ ਹੁੰਦਾ, ਉਹ ਤਾਂ ਐ ਪੁੱਛਦੇ ਨੇ ਵੀ ਤੇਰਾ ਧਰਮ ਕਿਹੜਾ, ਉਹ ਦੇ- ਜਦੇ ਗੋਲੀ ਮਾਰ ਦਿੰਦੇ ਨੇ। ਅੱਤਵਾਦੀ ਕਿਹੜਾ ਪੁੱਛਦਾ ਕੋਈ?
ਆ ਤਾਂ ਭਾਈ ਭਾਈ ਕੋਈ ਧਰਮ ਨਹੀਂ ਉੱਥੇ ਦੇਦਾ, ਉਹਨਾਂ ਨੂੰ ਪੈਸੇ ਮਿਲੇ ਹੁੰਦੇ ਆ। ਉਹਨੀ ਨਾ ਨਿਆਣਾ ਦੇਖਣਾ ਨਾ ਸਿਆਣਾ ਦੇਖਣਾ, ਮੋਹਲੇ ਨੇ ਆਪਣੇ ਪਰਿਵਾਰ ਸੈੱਟ ਕਰਨਾ ਹੁੰਦਾ, ਉਹਨਾਂ ਨੂੰ ਆਪਣੀ ਵੀ ਨਹੀਂ ਪਰਵਾਹ ਹੁੰਦੀ। ਉਹਨਾਂ ਨੂੰ ਪਤਾ ਅਸੀਂ ਮਰਨਾ ਹੀ ਆ, ਪਿੱਛੋਂ ਪੈਸੇ ਦੇ ਕੇ ਕੋਈ ਵੀ ਭੇਜ ਦਿੰਦਾ ਬਸ ਹਮਲਾ। ਵੋਟਾਂ ਕਰਕੇ ਕੋਈ ਹੁਣ ਸਿੰਗਰਾਂ ਨੂੰ ਮਰਾਈ ਜਾਂਦੇ ਆ, ਕੋਈ ਕਬੱਡੀ ਪਲੇਅਰਾਂ ਨੂੰ ਮਰਾਈ ਜਾਂਦਾ, ਸਾਰੇ ਪੈਸੇ ਦੀ ਖੇਡ ਰਹਿ ਗਈ ਆ ਬਸ ਇੱਥੇ।
ਸਾਰੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਨਾ ਰਾਜਨੀਤੀ ਹੋ ਰਹੀ ਹੈ ਨਾ, ਵੀ ਵੋਟਾਂ ਪੈਣੀਆਂ ਨੇ ਬਿਹਾਰ ਦੇ ਵਿੱਚ ਵੀ, ਬਿਹਾਰ ਦੇ ਇਲੈਕਸ਼ਨ ਦਾ ਕੀ ਕਨੈਕਸ਼ਨ ਹੈ ਇਹਦੇ ਨਾਲ, ਜਦੋਂ ਕਿ ਹਮਲਾ ਤਾਂ ਅੱਤਵਾਦੀਆਂ ਨੇ ਕਰਿਆ ਉਹਨਾਂ ਤੇ?
ਰਾਜਨੀਤੀ ਬਸ ਕੋਈ ਨਹੀਂ ਭਾਈ, ਦਿਲ 'ਚ ਜਗ੍ਹਾ ਬਣਾਉਣੀ ਆ ਵੀ ਤੁਹਾਡਾ ਵੀ ਮੈਂ ਬਹੁਤ ਚੰਗਾ ਆ, ਮੈਂ ਤੁਹਾਡਾ ਬਦਲਾ ਲੈ ਲਿਆ, ਬਸ ਇੰਨਾ ਕੁ ਹੀ ਆ।
ਹੁਣ ਬਾਕੀ ਦਿਲ ਦੀ ਤਾਂ ਕਿਸੇ ਨੂੰ ਵੀ ਨਹੀਂ ਪਤਾ ਕੀ ਚੱਕਰ ਕੀ ਹੈ।
ਬਈ ਲੱਗਦਾ ਨਹੀਂ ਕਿ ਨੁਕਸਾਨ ਹੋ ਸਕਦਾ ਵੀ ਪਰਮਾਣੂ ਬੰਬ ਦੋਨਾਂ ਕੋਲ ਦੇਸ਼ਾਂ ਕੋਲ ਨੇ, ਪਾਕਿਸਤਾਨ ਕੋਲ ਵੀ ਹੈਗਾ, ਇੰਡੀਆ ਕੋਲ ਵੀ ਹੈ। ਜੇ ਕਿਤੇ ਇੱਕ ਪਰਮਾਣੂ ਬੰਬ ਵੀ ਕਿਤੇ ਗਿਰਦਾ ਤਾਂ ਨਸਲਾਂ ਹੀ ਤੁਹਾਨੂੰ ਪਤਾ ਤਬਾਹ ਹੋ ਜਾਂਦੀਆਂ ਨੇ, ਅਗਲੀ ਅਗਲੀਆਂ ਨਸਲਾਂ ਵੀ ਹਨਾ ਉਹ ਵੀ ਲੰਗੜੇ ਹੋ ਜਾਂਦੇ ਨੇ।
ਉਹ ਤਾਂ ਹੈ।
ਨਾਗਾਸਾਕੀ ਜੋ ਤੁਹਾਨੂੰ ਹੋਈ।
ਨਹੀਂ, ਉਹਦਾ ਨਹੀਂ, ਉਹਦਾ ਮੁੜ ਕੇ ਪਤਾ ਨਹੀਂ ਕਿੰਨਾ ਟਾਈਮ ਜੀ ਚੱਲਦਾ ਹੀ ਰਹਿਣਾ ਉਹਦਾ ਅਸਰ ਪਰਮਾਣੂ ਬੰਬ ਦਾ ਇੱਕ ਵਾਰ ਚੱਲੇ ਦਾ। ਉਹਦਾ ਕੋਈ ਸਾਰੇ ਪਾਸੇ ਅਸਰ ਤਾਂ ਸਾਰੇ ਪਾਸੇ ਫੈਲਣਾ ਹੀ ਜਿੱਥੇ ਡਿੱਗਣਾ। ਕਿੰਨੀਆਂ ਉਹਨੇ ਨਸਲਾਂ ਤਬਾਹ ਕਰਨੀਆਂ ਆਪਾਂ ਬੰਬ ਨੇ।
ਤੁਸੀਂ ਫਿਰ ਇਹੀ ਚਾਹੁੰਦੇ ਹੋ ਵੀ ਇਹ ਪਿਆਰ ਨਾਲ ਮਸਲਾ ਜਿਹੜਾ ਗੱਲਬਾਤ ਨਾਲ ਟੇਬਲ ਟਾਕ ਤੇ ਮਸਲਾ ਹੱਲ ਹੋਣਾ ਚਾਹੀਦਾ?
ਟੇਬਲ ਟਾਕ ਤੇ ਹੋਣੇ ਚਾਹੀਦੇ, ਜਿਨ੍ਹਾਂ ਦੇ ਮਨ ਨੇ ਉਹਨਾਂ ਨੂੰ ਪੁੱਛੇ। ਉਹ ਤਾਂ ਕਹਿੰਦੇ ਜੰਗ ਕੋਈ ਵੀ ਨਹੀਂ ਚਾਹੁੰਦਾ ਲੱਗੇ। ਨਾਲੇ ਆਪਣੇ ਕੋਲ ਕਿਹੜਾ ਪ੍ਰੂਫ ਹੈ ਵੀ ਪਾਕਿਸਤਾਨ ਨੇ ਮਾਰੇ? ਜੰਗ ਲੱਗਣ ਵੀ ਇੱਧਰੋਂ ਹੀ ਡਈ ਆਪਣੇ ਪੰਜਾਬ ਵੱਲੋਂ ਹੀ, ਹੋਰ ਕਿਤੇ ਜਿੱਧਰ ਮਰੇ ਉੱਧਰ ਤਾਂ ਲੱਗਣੀ ਨਹੀਂ ਡਈ।
ਉਹੀ ਕਹਿੰਦੇ ਨੇ ਵੀ ਕਹਿੰਦੇ ਪਾਕਿਸਤਾਨ ਦਾ ਜਿਹੜੇ ਬਾਰਡਰ ਬੰਦ ਕਰਾਤਾ ਜਦੋਂ ਅਟੈਕ ਹੋਇਆ ਇਹ ਕਸ਼ਮੀਰ ਦੇ ਵਿੱਚ ਪਹਿਲਗਾਮ ਤੇ, ਵੀ ਗੁਜਰਾਤ ਦਾ ਬਾਰਡਰ ਵੀ ਖੁੱਲਾ, ਉਹ ਵੀ ਵਪਾਰ ਚੱਲਦਾ, ਬਾਕੀ ਬਾਰਡਰਾਂ ਦੇ ਵਪਾਰ ਚੱਲਦਾ, ਵੀ ਕੱਲਾ ਬਾਘਾ ਬਾਰਡਰ ਪਹਿਲਾਂ ਬੰਦ ਕਿਉਂ ਕਰਾਇਆ?
ਹਾਂਜੀ, ਸਾਰੇ ਬਾਰਡਰ ਮੇਨ ਇਹੀ ਬੰਦ ਪੰਜਾਬ ਹੀ ਬੰਦ ਕਰਾਇਆ ਉਹਨੇ ਵੀ ਦ- ਜਗ੍ਹਾ ਪਿਆਰ ਜਿਹੜਾ ਬਣਦਾ ਪਿਆ ਹੁਣ ਸੋਸ਼ਲ ਮੀਡੀਆ ਰਾਹੀਂ ਵੀ ਜਾਂ ਕੁਛ ਵੀ, ਉਹ ਖਤਮ ਕਰਨ ਡਏ ਆਪਣੇ ਪੰਜਾਬ ਦਾ ਵੀ ਇਹ ਨਾ ਕਿਤੇ ਇੱਕ ਹੋਣ। ਹੁਣ ਮਰਦਾ ਮੂਹਰੇ ਹਰੇਕ ਘਰ ਸਿੱਖ, ਇਹਨਾਂ ਨੂੰ ਉੱਦਾਂ ਸਿੱਖ ਦੀਦਾ ਨਹੀਂ, ਉੱਦਾਂ ਹੁਣ ਉੱਦਾਂ ਖਾਲਿਸਤਾਨੀ ਆ, ਅੱਤਵਾਦੀ ਆ, ਹੁਣ ਮੂਹਰੇ ਸਾਰੀ ਸਿੱਖ ਆ।
ਤੇ ਬਾਈ ਜੀ ਹੁਣ ਜੰਗ ਲੱਗ ਰਹੀ ਹੈ ਇੰਡੀਆ ਪਾਕਿਸਤਾਨ ਦੀ, ਪੂਰੇ ਆਸਾਰ ਬਣ ਰਹੇ ਤੇ ਮੌਕ ਡਰਿੱਲਾਂ ਸ਼ੁਰੂ ਹੋ ਗਈਆਂ, ਜ਼ਿਆਦਾਤਰ ਬਾਰਡਰ ਏਰੀਆ ਤੇ ਸ਼ੁਰੂ ਹੋਈਆਂ ਤੇ ਬਾਰਡਰ ਏਰੀਆ ਤੇ ਪਿੰਡ ਵੀ ਖਾਲੀ ਕੀਤੇ ਜਾ ਰਹੇ ਨੇ ਨਾ, ਕੀ ਕਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ। ਦੇਖੋ ਜੀ, ਜੰਗ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਨੁਕਸਾਨ ਹੈ ਜਿਹੜਾ ਉਹ ਦੋਨਾਂ ਧਿਰਾਂ ਦਾ ਹੀ ਬਹੁਤ ਹੁੰਦਾ ਹੈ, ਆਮ ਜਨਤਾ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਜੰਗ ਤਾਂ ਹੋਣੀ ਨਹੀਂ ਚਾਹੀਦੀ, ਪਰ ਜਿਵੇਂ ਇਹਨਾਂ ਨੇ ਪਹਿਲਗਾਮ ਦੇ ਵਿੱਚ ਕੀਤਾ, ਉਹਦਾ ਜਵਾਬ ਦੇਣਾ ਵੀ ਬਣਦਾ, ਤਾਂ ਜੋ ਅੱਗੇ ਤੋਂ ਇਹੋ ਜਿਹਾ ਕੁਝ ਕਰਨ ਤੋਂ ਪਹਿਲਾਂ ਇਹ ਹਜ਼ਾਰ ਵਾਰੀ ਸੋਚਣ।
ਇਹ ਕਹਿੰਦੇ ਵੀ ਜਦੋਂ ਵੀ ਜੰਗ ਲੱਗਦੀ ਹੈ ਪੰਜਾਬੀਆਂ ਨੂੰ ਅੱਗੇ ਕਰ ਦਿੰਦੇ ਨੇ, ਕਈ ਲੋਕਾਂ ਲੋਕਾਂ ਦਾ ਇਹ ਵੀ ਕਹਿਣਾ ਹੈ।
ਨਹੀਂ ਨਹੀਂ ਜੀ, ਪੰਜਾਬੀਆਂ ਦੀ ਤਾਸੀਰ ਦੇ ਵਿੱਚ ਹੀ ਇਹੀ ਹੈ, ਪੰਜਾਬੀ ਤਾਪ ਮੂਹਰੇ ਹੋ ਹੋ ਕੁਰਬਾਨੀਆਂ ਦਿੰਦੇ ਰਹੇ ਆ। ਔਰ ਇਹੀ ਗੱਲ ਪੂਰੇ ਦੇਸ਼ ਦੇ ਵਿੱਚੋਂ ਕੁਰਬਾਨੀਆਂ ਜਾਂਦੀਆਂ। ਸਭ ਤੋਂ ਪਹਿਲਾਂ ਵੀਰ ਅਬਦੁਲ ਹਮੀਦ ਦਾ ਨਾਮ ਆਪਾਂ ਸੁਣਦੇ ਹਾਂ, ਜਿਨ੍ਹਾਂ ਨੇ ਸਭ ਤੋਂ ਅੱਗੇ ਹੋ ਕੇ ਕੁਰਬਾਨੀ ਦਿੱਤੀ ਸੀ। ਔਰ ਉਸ ਤੋਂ ਬਾਅਦ ਆਪਣੀ ਕਿੰਨੇ ਪੰਜਾਬੀਆਂ ਦੀ ਤਾਂ ਵੈਸੇ ਹੀ ਤਸੀਰ ਦੇ ਵਿੱਚ ਹੈ ਕੁਰਬਾਨੀਆਂ ਦੇਣੀਆਂ। ਕੁਰਬਾਨੀਆਂ ਸ਼ੁਰੂ ਹੋਈਆਂ ਆਪਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ, ਤੇ ਇਸ ਲਈ ਪੰਜਾਬੀਆਂ ਦਾ ਤਾਂ ਵੈਸੇ ਹੀ ਖੂਨ ਗਰਮ ਹੈ।
ਜਿਹੜਾ ਹਮਲਾ ਕੀਤਾ ਏ ਸੰਧੂਰ ਆਪਰੇਸ਼ਨ ਹੈ ਨਾ, ਇੰਡੀਆ ਨੇ ਕੀਤਾ ਏ, ਜਿਹੜੇ ਲਸ਼ਕਰ ਤਾਇਬਾ ਦੇ ਸਾਰੇ ਟਿਕਾਣੇ ਢਾਹ ਦਿੱਤੇ ਗਏ ਨੇ, ਢਾਹ ਢੇਰੀ ਕਰਤੇ ਨੇ ਤੇ ਚਾਲੀ ਸੱਠ ਦੇ ਕਰੀਬ ਅੱਤਵਾਦੀ ਮਾਰੇ ਗਏ ਨੇ। ਹਮਲਾ ਲੈ ਲਿਆ, ਉਧਰੋਂ ਵੀ ਹਮਲੇ ਸ਼ੁਰੂ ਹੋ ਗਏ। ਸਹੀ ਕੀਤਾ ਉਹ ਇੰਡੀਆ ਨੇ?
ਇਹ ਦੇਖੋ, ਅੱਤਵਾਦ ਨੂੰ ਜਵਾਬ ਨਾ ਕੁਛ ਅੱਤਵਾਦ ਦੇ ਤਰ੍ਹਾਂ ਹੀ ਦੇਣਾ ਪੈਂਦਾ, ਪਰ ਜੋ ਇਹਨਾਂ ਨੇ ਕੀਤਾ, ਆਪਾਂ ਸਵੇਰ ਦੇ ਨਿਊਜ਼ 'ਚ ਸੁਣ ਰਹੇ ਹਾਂ ਜਾਂ ਉਹਨਾਂ ਦੇ ਵਿੱਚ ਅਫੀਸ਼ੀਅਲ ਬਿਆਨ ਆਏ ਨੇ, ਇੰਡੀਆ ਨੇ ਜਿਹੜੇ ਹਮਲੇ ਕੀਤੇ ਆ, ਜੋ ਵੀ ਉੱਥੇ ਏਅਰ ਸਟ੍ਰਾਈਕ ਕੀਤੀ ਹੈ, ਉਹ ਅੱਤਵਾਦੀਆਂ ਦੇ ਟਿਕਾਣਿਆਂ ਤੇ ਹੀ ਕੀਤੀ ਹੈ। ਕੋਈ ਆਮ ਨਾਗਰਿਕ ਦਾ ਜਾਂ ਆਮ ਮੁਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਨੁਕਸਾਨ ਨਹੀਂ ਹੋਇਆ। ਤਾਂ ਇਹ ਬਹੁਤ ਜ਼ਰੂਰੀ ਸੀ। ਜਿਵੇਂ ਸਾਡੇ ਦਿਲ ਦੇ ਵਿੱਚ ਰੋਸ ਸੀ, ਪੂਰੇ ਹਿੰਦੁਸਤਾਨ ਦੇ ਦਿਲ ਦੇ ਵਿੱਚ ਰੋਸ ਸੀ, ਤਾਂ ਕਰਕੇ ਇਹ ਜ਼ਰੂਰੀ ਸੀ, ਬਹੁਤ ਵਧੀਆ ਹੋਇਆ। ਹੁਣ ਅੱਗੇ ਮੈਂ ਕਹਿੰਦਾ ਇਸ ਤੋਂ ਬਾਅਦ ਦੋਨਾਂ ਪ੍ਰਧਾਨ ਮੰਤਰੀਆਂ ਨੂੰ ਜਾਂ ਯੂਐਨਓ ਦੇ ਵਿੱਚ ਜਾ ਕੇ ਬੈਠਣਾ ਚਾਹੀਦਾ, ਟੇਬਲ ਟਾਕ ਕਰਨੀ ਚਾਹੀਦੀ।
ਤੇ ਤੁਸੀਂ ਬਾਰਡਰ ਏਰੀਆ ਦੇ ਹੋ ਨਾ, ਤੁਸੀਂ ਹੁਣ ਕਿੱਥੇ ਰਹਿੰਦੇ ਹੋ?
ਅਸੀਂ ਇੱਥੇ ਚੰਡੀਗੜ੍ਹ ਹੀ ਰਹਿ ਰਹੇ ਹਾਂ ਇਸ ਵੇਲੇ।
ਅੱਛਾ, ਤੁਹਾਡੇ ਉੱਥੇ ਪੁੱਛਿਆ ਵੀ ਤੁਹਾਡੇ ਕਿਵੇਂ ਨੇ ਪਿੰਡ ਦੇ ਹਾਲਾਤ ਹੁਣ ਕਿਵੇਂ ਨੇ?
ਸਾਡੇ ਪਿੰਡਾਂ ਦੇ ਵਿੱਚੋਂ ਤਾਂ ਫੌਜ ਨੇ ਜੋ ਵੀ ਉਧਰੋਂ ਡੀਸੀ ਸਾਹਿਬਾਨ ਨੇ ਸਾਡੇ ਜ਼ਿਲ੍ਹਿਆਂ ਦੇ, ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਲ੍ਹਾ ਜੋ ਵੀ ਹੈ ਨਾ ਸਾਡੇ ਏਰੀਏ, ਉਹਨਾਂ ਨੇ ਤਿੰਨ ਦਿਨ ਦੀ ਤਾਂ ਪਹਿਲਾਂ ਛੁੱਟੀ ਕਰ ਦਿੱਤੀ ਸਕੂਲ ਦੇ ਵਿੱਚ, ਔਰ ਉਸ ਤੋਂ ਬਾਅਦ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਉਹਨਾਂ ਨੇ ਕਹਿ ਦਿੱਤਾ ਵੀ ਆਪਦਾ ਜੋ ਵੀ ਬਰਤਨ ਹੈ, ਭਾਂਡਾ ਟਿੰਡਾ ਹੈ, ਉਹ ਥੋੜਾ ਜਿਹਾ ਆਪਦਾ ਬੰਨ ਕੇ ਰੱਖੋ ਵੀ ਹੋ ਸਕਦਾ ਕਦੇ ਵੀ ਆਪਾਂ ਨੂੰ ਇੱਥੋਂ ਜਾਣਾ ਪੈ ਸਕਦਾ ਸੇਫ ਏਰੀਆ ਦੇ ਵਿੱਚ।
ਹੁਣ ਪਿੰਡ ਖਾਲੀ ਹੋ ਰਹੇ ਨੇ ਉਧਰੋਂ ਵੀ ਤੁਹਾਡੇ ਤੁਹਾਡੇ ਜਾਣੀ ਹੁਸੈਨੀ ਵਾਲਾ ਤਾਂ ਸ਼ੁਰੂ ਕਰਤਾ ਉਹਨਾਂ ਨੇ ਖਾਲੀ ਕਰਨਾ।
ਪਿੰਡ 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 ਉਹ ਖਾਲੀ ਹੋ ਰਹੇ ਆ ਜਿਹੜੇ ਬਿਲਕੁਲ ਸਰਹੱਦੀ ਨੇ, ਜਿਨ੍ਹਾਂ ਨੂੰ ਦੋ ਤਿੰਨ ਚਾਰ ਕਿਲੋਮੀਟਰ ਦੇ ਵਿੱਚ ਜ਼ੀਰੋ ਲਾਈਨ ਪੈਂਦੀ ਨਾ, ਉੱਥੇ ਜਾ ਕੇ ਸਾਡਾ ਜਿਹੜਾ ਉਹ ਵਾਲੇ ਪਿੰਡ ਬਾਹਰ ਆ ਰਹੇ ਨੇ ਹਾਲੇ। ਬਾਕੀ ਜਿਵੇਂ ਫਿਰੋਜ਼ਪੁਰ ਹੋ ਗਿਆ ਸਾਡਾ, ਅੱਗੇ ਗੁਰੂ ਹਰਸਹਾਏ ਮੰਡੀ ਹੈ, ਜਲਾਲਾਬਾਦ ਸ਼ਹਿਰ ਦੇ ਲੋਕ ਨੇ, ਉਹ ਹਾਲੇ ਸੇਫ ਬੈਠੇ ਆ।
ਕੀ ਕਹਿਣਾ ਚਾਹੋਗੇ ਜੰਗ ਬਾਰੇ ਵੀ ਲੋਕ ਕਈ ਮਜ਼ਾਕ ਬਣਾ ਰਹੇ ਨੇ, ਤੁਸੀਂ ਇਹਦੇ ਬਾਰੇ ਥੋੜਾ ਦੱਸੋ ਵੀ ਮੀਮਸ ਬਣ ਰਹੇ ਨੇ, ਪਾਕਿਸਤਾਨ ਵਾਲੇ ਮੀਮਸ ਵੀ ਬਣਾ ਰਹੇ ਨੇ ਨਾ ਵੀ ਜੰਗ ਬਾਰੇ, ਜੰਗ ਉੱਤੇ ਮਜ਼ਾਕ ਹੋ ਰਿਹਾ, ਟਰੋਲਿੰਗ ਹੋ ਰਹੀ ਹੈ।
ਉਹ ਤਾਂ ਜਿਨ੍ਹਾਂ ਤੇ ਹੋਇਆ ਉਹਨਾਂ ਨੂੰ ਪਤਾ, ਜਿਹੜੇ ਪਹਿਲਗਾਮ 'ਚ ਮਰੇ ਆ ਉਹਨਾਂ ਨੂੰ ਪਤਾ ਹੈ, ਜਾਂ ਹੁਣ ਉਹਨਾਂ ਦੇ ਮਰਿਆ ਹੁਣ ਉਹਨਾਂ ਨੂੰ ਵੀ ਪਤਾ ਲੱਗ ਜਾਏਗਾ। ਤੇ ਜਵਾਬ ਦਿੱਤਾ ਇੰਡੀਆ ਨੇ ਤਾਂ ਵੈਲ ਐਂਡ ਗੁੱਡ ਹੈ, ਬਹੁਤ ਵਧੀਆ ਗੱਲ ਹੈ, ਜਵਾਬ ਮਿਲਣਾ ਵੀ ਚਾਹੀਦਾ ਹੈ। ਤੇ ਕੋਸ਼ਿਸ਼ ਇਹੀ ਹੈ ਬਸ ਅੱਗੇ ਤੋਂ ਹੁਣ ਅ, ਬਦਲੇ ਦਾ ਜਵਾਬ ਮਿਲ ਗਿਆ ਉਹਨਾਂ ਨੂੰ ਤੇ ਹੁਣ ਆਰਾਮ ਨਾਲ ਮਾਹੌਲ ਸੈੱਟ ਹੋ ਜਾਣਾ ਚਾਹੀਦਾ।
ਸ਼ਾਂਤੀ ਹੋ ਜਾਣੀ ਚਾਹੀਦੀ। ਹੁਣ ਦੇਖੋ ਤੁਸੀਂ, ਜਿਹੜਾ ਇੰਡੀਆ ਦਾ ਮੋਸਟ ਵਾਂਟਡ ਆਤੰਕਵਾਦੀ ਸੀ ਹਾਫਿਜ਼ ਸਈਦ, ਉਹਦੇ ਹਮਲੇ ਦੇ ਵਿੱਚ ਦਸ ਤੋਂ ਗਿਆਰਾਂ ਜਣੇ ਕਰੀਬੀ ਜਿਹੜੇ ਮਰੇ ਆ। ਹੁਣ ਉਸ ਨੂੰ ਵੀ ਪਤਾ ਲੱਗਿਆ ਨਾ ਵੀ ਕਿਵੇਂ ਕਿਸੇ ਦੇ ਮਾਰੀ ਦੇ ਆ ਤੇ ਕਿਵੇਂ ਆਪਦਾ ਜਦੋਂ ਮਰਦਾ ਤੇ ਕਿਵੇਂ ਦਰਦ ਹੁੰਦਾ। ਇਸ ਲਈ ਇਸ ਲਈ ਇਹ ਜਵਾਬ ਬਹੁਤ ਜ਼ਿਆਦਾ ਜ਼ਰੂਰੀ ਸੀ। ਧੰਨਵਾਦ ਕਰਦੇ ਹਾਂ ਅਸੀਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਇਸ ਤਰ੍ਹਾਂ ਜਵਾਬ ਦਿੱਤਾ ਤੇ ਪੂਰਾ ਜੋ ਪਿਛਲੇ ਸੱਤ ਅੱਠ ਦਸ ਦਿਨਾਂ ਤੋਂ ਦੇਸ਼ ਦੇ ਵਿੱਚ ਲੋਕ, ਦੇਸ਼ ਦੇ ਲੋਕਾਂ ਦੇ ਵਿੱਚ ਅੱਗ ਬਲਦੀ ਪਈ ਸੀ ਸੀਨਿਆਂ 'ਚ, ਉਹ ਕਿਤੇ ਨਾ ਕਿਤੇ ਅੱਜ ਜਾ ਕੇ ਠੰਡੀ ਜ਼ਰੂਰ ਹੋਈ ਹੈ, ਲੋਕ ਸੈਟੀਸਫਾਈ ਨੇ।
ਬਹੁਤ ਧੰਨਵਾਦ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਜਿਹੜੀ ਪਬਲਿਕ ਹੈ ਥ੍ਰੀ ਬੀ ਟੂ ਦੀ ਵੀ ਕਹਿੰਦੀ ਜ਼ਿਆਦਾਤਰ ਲੋਕ ਇਹੀ ਕਹਿ ਰਹੇ ਨੇ, ਆਡੀਅੰਸ ਜਿਹੜੇ ਪਬਲਿਕ ਇਹੀ ਕਹਿ ਰਹੀ ਹੈ ਵੀ ਜੰਗ ਦਾ ਜੰਗ ਨਾਲ ਕੋਈ ਹੱਲ ਨਹੀਂ, ਪਿਆਰ ਨਾਲ ਮਸਲਾ ਹੱਲ ਹੋਣਾ ਚਾਹੀਦਾ, ਜੰਗ ਨਹੀਂ ਲੱਗਣੀ ਚਾਹੀਦੀ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਜੋਤ, ਧੰਨਵਾਦ।